ਅੱਜ ਜਦੋਂ ਪਤਾ ਲੱਗ ਗਿਆ ਵੀ ਨਗਰ ਨਿਗਮ ਦੀਆਂ ਚੋਣਾਂ ਆ ਗਈਆਂ ਨੇ ਤੇ ਉਹ ਆਪਣਾ ਕ੍ਰੈਡਿਟ ਲੈਣ ਲਈ, ਆਪਣੇ ਆਪ ਨੂੰ ਵੋਟਾਂ ਲੈਣ ਖਾਤਰ ਅੱਜ ਉਹ ਕਲੋਨੀ ਦੇ ਵਿੱਚ ਆ ਗਏ ਨੇ।
ਥਾਣਿਆਂ ਦੇ ਵਿੱਚ ਵੱਧ ਤੋਂ ਵੱਧ ਇੱਕ ਐਸਆਈ ਮਿਲਦਾ ਵਾ, ਇੱਕ ਸਿਪਾਹੀ ਮਿਲਦਾ ਵਾ, ਹੋਰ ਕੋਈ ਹੁੰਦਾ ਨਹੀਂ।
ਜਦੋਂ ਉਹ ਸਾਰੇ ਲੋਕ ਸੱਤਾ 'ਚ ਸੀਗੇ, ਉਦੋਂ ਕਿੱਥੇ ਸੀਗੇ ਉਹ ਸਾਰੇ ਲੋਕ? ਉਦੋਂ ਕਿਉਂ ਨਹੀਂ ਉਹਨਾਂ ਨੂੰ ਇਸ ਕਲੋਨੀ ਦੀ ਯਾਦ ਆਈ? ਉਦੋਂ ਕਿਉਂ ਨਹੀਂ ਆਪਾਂ ਇਹ ਇਸ ਕਲੋਨੀ ਵੱਲ ਧਿਆਨ ਦਿੱਤਾ?
ਇਹ ਸਿਟੀ ਗਾਰਡਨ ਦਾ ਅੱਜ ਆ ਕੇ ਲੀਡਰ ਹੁਣ ਇਹ ਹਾਲਾਤ ਦਿਖਾਣ ਤੇ ਉਹਨਾਂ ਦਾ ਹੱਕ ਨਹੀਂ ਬਣਦਾ। ਜੇ ਕੁਝ ਕਰਨਾ ਹੁੰਦਾ, ਪਾਰਟੀਆਂ ਦੇ ਵਿੱਚ ਰਹੇ ਨੇ, ਮੌਜੂਦਾ ਵੀ ਰਹੇ ਨੇ, ਕਰਨਾ ਹੁੰਦਾ ਉਸ ਟਾਈਮ ਤੇ ਕਰ ਦਿੰਦੇ। ਸਿਟੀ ਗਾਰਡਨ ਦੇ ਹਾਲਾਤ ਇੰਨੇ ਮਾੜੇ ਆ, ਸਿਟੀ ਗਾਰਡਨ ਦੇ ਕੋਲ ਆਪਣਾ ਸਬਰਸੀਬਲ ਨਹੀਂ, ਆਪਣਾ ਟਿਊਬਵੈੱਲ ਨਹੀਂ।
ਇਸ ਇਲਾਕੇ 'ਚ ਜਦੋਂ ਪਾਣੀ ਦੀ ਸਮੱਸਿਆ ਆਈ ਸ਼ੁਰੂ ਹੋਈ ਤੇ ਸਭ ਤੋਂ ਪਹਿਲਾਂ ਆਵਾਜ਼ ਚੁੱਕਣ ਵਾਲਾ ਰਜੇਸ਼ ਮਿਸ਼ਰਾ ਸੀਗਾ। ਜਦੋਂ ਇਸ ਇਲਾਕੇ 'ਚ ਸੀਵਰੇਜ ਦੀ ਪ੍ਰੋਬਲਮ ਆਈ, ਸਭ ਤੋਂ ਪਹਿਲਾਂ ਆਵਾਜ਼ ਚੁੱਕਣ ਵਾਲਾ ਰਜੇਸ਼ ਮਿਸ਼ਰਾ ਸੀ। ਮੇਰੇ ਕੋਲ ਇਸ ਇਲਾਕੇ ਦੇ ਲੋਕ ਆਉਂਦੇ ਆ।
ਜਦੋਂ ਪਿਛਲੀ ਵਾਰ ਇਲੈਕਸ਼ਨ ਲੜੇ, ਉਦੋਂ ਵੀ ਇਸ ਮਹੱਲੇ 'ਚ ਸੀ, ਤੇ ਪੰਜ ਸਾਲ ਕਿੱਥੇ ਕੁੰਭਕਰਨੀ ਨੀਂਦ ਸੁੱਤੇ ਰਹੇ? ਪੰਜ ਛੇ ਸੱਤ ਸਾਲ ਹੋ ਗਏ ਇਲੈਕਸ਼ਨ ਨੂੰ, ਅੱਜ ਤੱਕ ਕੁੰਭਕਰਨੀ ਨੀਂਦ ਸੁੱਤੇ ਰਹੇ।
ਨਹੀਂ ਆਏ ਤਾਂ ਜਸਪਾਲ ਜੀ ਵੀ ਸੀ ਇੱਥੇ।
ਪਿਛਲੇ ਹਫਤੇ ਮੋਟਰ ਖਰਾਬ ਰਹੀ ਆ, ਮੈਂ ਆ ਕੇ ਠੀਕ ਕਰਾ ਕੇ ਗਿਆ। ਉਦੋਂ ਕਿੱਥੇ ਸੀਗੇ ਲੋਕ? ਚੁਣਾਵੀ ਮੌਸਮ ਆ, ਸਾਰਿਆਂ ਨੇ ਆਉਣਾ, ਕਿਸੇ ਦੀ ਸੀਟ ਰਿਜ਼ਰਵ ਹੋ ਗਈ, ਕਿਸੇ ਦੀ ਸੀਟ ਕਿਸੇ ਕੋਟੇ 'ਚ ਚਲੀ ਗਈ। ਹਾਥੀ ਦੇ ਦੰਦ ਖਾਣ ਨੂੰ ਤੇ ਦਿਖਾਉਣ ਨੂੰ ਕੁਝ ਹੋਰ ਹੁੰਦੇ ਨੇ। ਢਾਈ ਸਾਲਾਂ 'ਚ ਪਹਿਲਾਂ ਪਾਈਪਾਂ ਕਿਉਂ ਨਹੀਂ ਸੁੱਟੀਆਂ? ਅੱਜ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਚਾਰ ਦਿਨਾਂ 'ਚ ਹੁਣ ਇਲੈਕਸ਼ਨ ਕੋਡ ਲੱਗ ਜਾਣਾ, ਪਾਈਪਾਂ ਸੱਟੀਆਂ, ਲਿਆ ਕੇ ਸੁੱਟ ਦਿੱਤੀਆਂ। ਹੁਣ ਉਹਨਾਂ ਨੂੰ ਬਹਾਨਾ ਮਿਲ ਗਿਆ, ਇੱਕ ਮਹੀਨੇ ਇਲੈਕਸ਼ਨ ਰਹੂਗੀ। ਅੱਜ ਜਦੋਂ ਉਹਨਾਂ ਨੂੰ ਪਤਾ ਲੱਗ ਜਾਣਾ ਮੇਅਰ ਭਾਜਪਾ ਦਾ ਬਣ ਗਿਆ, ਉਹਨਾਂ ਨੇ ਆਪ- ਆਪੇ ਹੱਥ ਖੜੇ ਕਰ ਦੇਣੇ। ਤੇ ਇਹ ਆਮ ਆਦਮੀ ਪਾਰਟੀ ਦੀ ਰੋਣ ਦੀ ਆਦਤ ਹੈ। ਆਹ ਢਾਈ ਸਾਲਾਂ ਬਾਅਦ ਲੋਕਾਂ ਨੇ ਵਾਕਈ ਰਵਾ ਦੇਣਾ। ਹੁਣ ਝਾੜੂ ਜਿਹੜਾ ਸੀ ਉਹ ਤੀਲਾ ਤੀਲਾ ਹੋ ਗਿਆ, ਇਹਨਾਂ ਪੱਲੇ ਹੁਣ ਕੁਝ ਨਹੀਂ ਹੈਗਾ।
कि जैसे चोरों के लिए पहरे नहीं रात को लगाए जाते थे, इनके लिए पहरे लगा लें। अगर कोई अंदर आता है तो इनका जिंदाबाद मुर्दाबाद वही नुक्कड़ पे कर दे। उसके बाद इनकी या तो इस मोहल्ला निवासियों की ज़मीर को दीमक लगी है या तो इनकी ज़मीर को दीमक लगा है। तो नेता तो है ही ऐसे, लेकिन ये मोहल्ला निवासी उससे ज़्यादा कसूरवार हैं जो अपने इलाके में इन लोगों को घुसने दे रहे हैं।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਲਗਾਤਾਰ ਨਗਰ ਨਿਗਮ ਚੋਣਾਂ ਦੀ ਹਰ ਇੱਕ ਕੈਂਡੀਡੇਟ ਕੈਂਪੇਨ ਕਰਦਾ ਨਜ਼ਰ ਆ ਰਿਹਾ ਹੈ, ਪਰ ਉੱਥੇ ਹੀ ਕਈ ਲੋਕ ਜਿਹੜੇ ਨੇ ਉਹ ਲੋਕਾਂ ਨੂੰ ਗੁੰਮਰਾਹ ਕਰਦੇ ਵੀ ਨਜ਼ਰ ਆਣਗੇ, ਕਿਉਂਕਿ ਵੋਟਾਂ ਲੈਣੀਆਂ ਨੇ, ਅ, ਜਿਹੜੀ ਕੌਂਸਲਰ ਦੀ ਹੈ ਸੀਟ ਲੈਣੀ ਹੈ। ਪਰ ਮੇਰੇ ਨਾਲ ਇਸ ਵਕਤ ਚੌਂਤੀ ਨੰਬਰ ਵਾਰਡ ਤੋਂ ਅ, ਰਜੇਸ਼ ਮਿਸ਼ਰਾ ਨਹੀਂ ਮੌਜੂਦ ਨੇ, ਗੱਲਬਾਤ ਕਰਦੇ ਆ। ਇਹ ਕਹਿੰਦੇ ਨੇ ਕਿ ਇਸ ਅ, ਸਿਟੀ ਗਾਰਡਨ ਕਲੋਨੀ ਤੋਂ ਜਿਹੜਾ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ, ਤਾਂ ਗੱਲਬਾਤ ਕਰਦੇ ਹਾਂ। ਅ, ਰਜੇਸ਼ ਮਿਸ਼ਰਾ ਜੀ, ਸਭ ਤੋਂ ਪਹਿਲਾਂ ਤਾਂ ਨੋਮੀਨੇਸ਼ਨ ਹੋ ਗਿਆ, ਟਿਕਟ ਮਿਲ ਗਈ, ਬਹੁਤ ਬਹੁਤ ਮੁ- ਮੁਬਾਰਕ ਹੋ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਅ, ਹੁਣ ਗੱਲ ਕਰੀਏ ਕੰਪੇਨ ਦੀ, ਕੰਪੇਨ ਚੱਲ ਰਹੀ ਹੈ ਲਗਾਤਾਰ, ਤੁਸੀਂ ਕਹਿੰਦੇ ਆ ਵੀ ਲੋਕਾਂ ਨੂੰ ਬੇਵਕੂਫ ਬਣਾ ਰਹੇ ਇਸ ਕਲੋਨੀ ਦੇ ਵਿੱਚ ਆ ਕੇ, ਕਿਉਂ ਇਦਾਂ ਲੱਗਦਾ ਤੁਹਾਨੂੰ?
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਜਦੋਂ ਇਸ ਕਲੋਨੀ ਦੀ ਨੇਤਾਵਾਂ ਨੂੰ ਸਾਰ ਲੈਣੀ ਚਾਹੀਦੀ ਸੀ, ਉਦੋਂ ਤਾਂ ਲੋਕ ਆਪਣੇ ਘਰਾਂ ਦੇ ਵਿੱਚ ਲੁੱਕ ਕੇ ਬੈਠੇ ਹੋਏ ਸੀਗੇ, ਛੁਪ ਕੇ ਬੈਠੇ ਹੋਏ ਸੀਗੇ, ਤੇ ਉਦੋਂ ਜੋ ਜਦੋਂ ਉਦੋਂ ਉਹਨਾਂ ਨੇ ਕੋਈ ਆਵਾਜ਼ ਨਹੀਂ ਚੱਕੀ, ਨਾ ਉਹਨਾਂ ਦੇ ਵਿੱਚ ਆਏ। ਅੱਜ ਜਦੋਂ ਪਤਾ ਲੱਗ ਗਿਆ ਵੀ ਨਗਰ ਨਿਗਮ ਦੀਆਂ ਚੋਣਾਂ ਆ ਗਈਆਂ ਨੇ ਤੇ ਉਹ ਆਪਣਾ ਕ੍ਰੈਡਿਟ ਲੈਣ ਲਈ, ਆਪਣੇ ਆਪ ਨੂੰ ਵੋਟਾਂ ਲੈਣ ਖਾਤਰ ਅੱਜ ਉਹ ਕਲੋਨੀ ਦੇ ਵਿੱਚ ਆ ਗਏ ਨੇ। ਔਰ ਇਹ ਕਲੋਨੀ, ਇਸ ਕਲੋਨੀ ਦੇ ਲੋਕਾਂ ਨੇ ਪਿਛਲੇ ਲੰਮੇ ਸਮੇਂ ਤੋਂ ਪਾਣੀ ਦੀ ਸਮੱਸਿਆ ਦਾ ਦੰਸ਼ ਬੜਾ ਝੱਲਿਆ ਚੱਲਿਆ ਵਾ। ਇਹ ਸਾਡੇ ਸਾਥੀ ਨੇ ਇੱਥੇ ਸਮੇਂ-ਸਮੇਂ ਸਿਰ ਮੈਨੂੰ ਬੁਲਾਉਂਦੇ ਰਹੇ, ਮੈਂ ਇੱਥੇ ਆਉਂਦਾ ਰਿਹਾ। ਜੋ ਨਰਕ ਇਸ ਇਲਾਕੇ ਦੇ ਲੋਕਾਂ ਨੇ ਭੁਗਤਿਆ ਵਾ, ਖਾਸ ਕਰਕੇ ਪਾਣੀ ਤੇ ਸੀਵਰੇਜ ਦੀ ਸਮੱਸਿਆ ਪਿੱਛੇ, ਮੈਂ ਉਹਨਾਂ ਨੂੰ ਸ਼ਬਦਾਂ 'ਚ ਬਿਆਨ ਨਹੀਂ ਕਰਨਾ ਚਾਹੁੰਦਾ। ਜਿਹੜੇ ਲੋਕ ਅੱਜ ਆ ਕੇ ਕਹਿੰਦੇ ਆ ਵੀ ਇਹ ਸਾਡਾ ਕਲੋਨੀ ਆ ਜਾਂ ਅਸੀਂ ਜਿੱਤਾਂਗੇ ਤਾਂ ਇਦਾਂ ਕਰ ਦਾਂਗੇ ਇਦਾਂ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਪਹਿਲਾਂ ਵੀ ਜਿੱਤੇ ਹੋਏ ਸੀਗੇ, ਤੁਹਾਡੇ ਕੋਲੇ ਪਹਿਲਾਂ ਵੀ ਬਹੁਤ ਪਾਵਰ ਰਹੀ ਹੈ, ਸੱਤਾ ਰਹੀ ਹੈ, ਬੜੀ ਤਾਕਤ ਰਹੀ ਹੈ। ਉਸ ਟਾਈਮ ਤਾਂ ਲੋਕਾਂ ਦੀ ਸਾਰ ਆਪਾਂ ਲਈ ਨਹੀਂ। ਅੱਜ ਜਦੋਂ ਆਪਾਂ ਚੋਣਾਂ ਆ ਗਈਆਂ, ਆਪਾਂ ਲੋਕਾਂ ਦਾ ਮੂਰਖ ਬਣਾ ਕੇ ਆਪਣਾ ਉੱਲੂ ਸਿੱਧਾ ਕਰਨ ਲਈ ਆ ਗਏ। ਲੋਕ ਭਲੀ ਭਾਂਤ ਜਾਣਨ ਜਾਣ ਜਾਣਦੇ ਨੇ। ਇਸ ਇਲਾਕੇ ਦੇ ਲੋਕ, ਇਸ ਇਲਾਕੇ ਦੇ ਲੋਕਾਂ ਨੇ ਤਹਈਆ ਕਰ ਲਿਆ ਵੀ ਜੇ ਲੁਧਿਆਣੇ ਦਾ ਕੋਈ ਡਿਵੈਲਪਮੈਂਟ ਕੋਈ ਵੀ ਕਰ ਸਕਦੀ ਆ ਪਾਰਟੀ ਤੋਂ ਭਾਰਤੀ ਜਨਤਾ ਪਾਰਟੀ ਹੈ ਜੋ ਕਰ ਸਕਦੀ ਆ। ਔਰ ਮੈਂ ਤਾਂ ਇਹਨਾਂ ਸਾਥੀਆਂ ਨਾਲ ਵਾਅਦਾ ਕੀਤਾ ਔਰ ਵਚਨ ਦਿੱਤਾ, ਵਚਨ ਦਿੱਤਾ ਇਹਨਾਂ ਨੂੰ ਵੀ ਤੁਸੀਂ ਇੱਕ ਵਾਰ ਇਸ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਦਿਓ। ਇਸ ਮੁਹੱਲ ਸ਼ੁਰੂਆਤ ਵਿਕਾਸ ਦੀ ਇਸ ਮੁਹੱਲੇ ਤੋਂ ਕੀਤੀ ਜਾਵੇ।
ਕੱਲ ਜਸਪਾਲ ਗਿਆਸਪੁਰਾ ਇੱਥੇ ਆਉਂਦੇ ਨੇ, ਮੀਟਿੰਗ ਕਰਦੇ ਨੇ, ਉਹਨਾਂ ਨੇ ਕਿਹਾ ਕਿ ਅਸੀਂ ਇਸ ਕਲੋਨੀ ਬਣਾ ਕੇ, ਜਿਵੇਂ ਮੇਰੇ ਪਿਤਾ ਜੀ ਉਹਨਾਂ ਨੇ ਕਲੋਨੀ ਕੱਟੀ ਸੀ ਤੇ ਉਵੇਂ ਹੀ ਹੁਣ ਮੈਂ ਉਹਨਾਂ ਦਾ ਬੇਟਾ ਹੋਣ ਦੇ ਨਾਤੇ ਇਸ ਨੂੰ ਬਣਾ ਕੇ ਦੇਵਾਂਗਾ। ਲੱਗਦਾ ਹੈ ਕਿ ਬਣ ਜੂਗੀ?
ਦੇਖੋ, ਤੁਹਾਨੂੰ ਪਤਾ ਵਾ ਵੀ ਚੁਣਾਵੀ ਸਮਰ ਹੈ, ਸਾਰਿਆਂ ਨੇ ਆਉਣਾ ਹੁੰਦਾ ਤੇ ਸਾਰਿਆਂ ਨੇ ਆਪਦੀ ਆਪਦੀ ਗੱਲ ਕਰਨੀ ਹੁੰਦੀ ਆ। ਮੈਂ ਫੇਰ ਉਹੀ ਗੱਲ ਕਰਦਾ, ਜਦੋਂ ਉਹ ਸਾਰੇ ਲੋਕ ਸੱਤਾ 'ਚ ਸੀਗੇ ਉਦੋਂ ਕਿੱਥੇ ਸੀਗੇ ਉਹ ਸਾਰੇ ਲੋਕ? ਉਦੋਂ ਕਿਉਂ ਨਹੀਂ ਉਹਨਾਂ ਨੂੰ ਇਸ ਕਲੋਨੀ ਦੀ ਯਾਦ ਆਈ? ਉਦੋਂ ਕਿਉਂ ਨਹੀਂ ਆਪਾਂ ਇਹ ਇਸ ਕਲੋਨੀ ਵੱਲ ਧਿਆਨ ਦਿੱਤਾ? ਸੋ ਹੁਣ ਰਾਜਨੀਤਿਕ ਲਾਹਾ ਲੈਣ ਵਾਸਤੇ, ਆਪਣੇ ਲੋਕਾਂ ਨੂੰ ਸਿਰਫ ਸਿਆਸੀ ਰੋਟੀਆਂ ਸੇਕਣ ਵਾਸਤੇ ਗੁੰਮਰਾਹ ਕਰਕੇ ਵੋਟਾਂ ਲੈਣ ਦੀ ਖਾਤਰ ਇਹ ਸਾਰਾ ਪ੍ਰੋਪੇਗੈਂਡਾ ਚੱਲ ਰਿਹਾ ਵਾ। ਲੋਕ ਭਲੀ ਭਾਂਤ ਜਾਣੂ ਨੇ ਕੌਣ ਕੰਮ ਕਰਾਉਣ ਵਾਲਾ ਤੇ ਕੌਣ ਨਹੀਂ ਕੰਮ ਕਰਾਉਣ ਵਾਲਾ।
ਇਸ ਕਲੋਨੀ ਦਾ ਨਾਮ ਬਹੁਤ ਹੀ ਚਾਵਾਂ ਦੇ ਨਾਲ ਸਿਟੀ ਗਾਰਡਨ ਕਲੋਨੀ ਰੱਖਿਆ ਗਿਆ ਸੀਗਾ। ਲੱਗਦਾ ਹੈ ਕਿ ਇਸ ਕਲੋਨੀ ਦੇ ਵਿੱਚ ਕਿਤੇ ਗਾਰਡਨ ਹੈਗਾ ਤੇ ਜੇਕਰ ਕੋਈ ਹੋਰ ਪਾਰਟੀ ਜਿੱਤੀ ਜਾਂ ਤੁਸੀਂ ਜਿੱਤੇ ਤਾਂ ਗਾਰਡਨ ਬਣੂਗਾ ਇੱਥੇ?
ਮੈਂ ਕਹਿਣ 'ਚ ਨਹੀਂ ਕਰਨ 'ਚ ਵਿਸ਼ਵਾਸ ਰੱਖਦਾ। ਮੈਂ ਨਾ ਕੋਈ ਕੌਂਸਲਰ ਸੀ, ਨਾ ਕੋਈ ਜਨ ਪ੍ਰਤੀਨਿਧੀ ਸੀਗਾ। ਆ ਇਲਾਕੇ ਦੇ ਲੋਕ ਇੱਥੇ ਖੜੇ ਆ, ਤੁਸੀਂ ਮਿਲੇ ਹੋਵੋਗੇ, ਵੇਖਿਆ ਹੋਊਗਾ। ਇਸ ਇਲਾਕੇ 'ਚ ਜਦੋਂ ਪਾਣੀ ਦੀ ਸਮੱਸਿਆ ਆਈ ਸ਼ੁਰੂ ਹੋਈ ਤੇ ਸਭ ਤੋਂ ਪਹਿਲਾਂ ਆਵਾਜ਼ ਚੁੱਕਣ ਵਾਲਾ ਰਜੇਸ਼ ਮਿਸ਼ਰਾ ਸੀਗਾ। ਜਦੋਂ ਇਸ ਇਲਾਕੇ 'ਚ ਸੀਵਰੇਜ ਦੀ ਪ੍ਰੋਬਲਮ ਆਈ, ਸਭ ਤੋਂ ਪਹਿਲਾਂ ਆਵਾਜ਼ ਚੁੱਕਣ ਵਾਲਾ ਰਜੇਸ਼ ਮਿਸ਼ਰਾ ਸੀ। ਮੇਰੇ ਕੋਲ ਇਸ ਇਲਾਕੇ ਦੇ ਲੋਕ ਆਉਂਦੇ ਆ, ਪਾਣੀ ਆ ਪਿਛਲੇ ਹਫਤੇ ਮੋਟਰ ਖਰਾਬ ਰਹੀ ਆ, ਮੈਂ ਆ ਕੇ ਠੀਕ ਕਰਾ ਕੇ ਗਿਆ। ਉਦੋਂ ਕਿੱਥੇ ਸੀਗੇ ਲੋਕ ਜਦੋਂ ਜਦੋਂ ਇਹਨਾਂ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੀ ਲੋੜ ਸੀ? ਅੱਜ ਤਾਂ ਚੁਣਾਵੀ ਮੌਸਮ ਆ, ਸਾਰਿਆਂ ਨੇ ਆਉਣਾ, ਕਿਸੇ ਦੀ ਸੀਟ ਰਿਜ਼ਰਵ ਹੋ ਗਈ, ਕਿਸੇ ਦੀ ਸੀਟ ਕਿਸੇ ਕੋਟੇ 'ਚ ਚਲੀ ਗਈ। ਅੱਜ ਇਹ ਵਾਰਡ ਜਨਰਲ ਸੀਗਾ, ਇਹ ਉਹਨਾਂ ਲੋਕਾਂ ਦਾ ਵਾਰਡ ਨਹੀਂ ਸੀ ਜਿੱਥੇ ਉਹ ਲੜਨ ਆ ਰਹੇ ਨੇ। ਮੇਰੀ ਬੇਨਤੀ ਆ ਵੀ ਉਹ ਪ੍ਰੋਪੇਗੈਂਡਾ ਛੱਡ ਕੇ ਜ਼ਮੀਨ ਤੇ ਆਉਣ, ਧਰਾਤਲ ਤੇ ਆਉਣ ਔਰ ਲੋਕਾਂ ਦੀ ਨਬਜ਼ ਨੂੰ ਟਟੋਲਣ। ਲੋਕ ਉਹਨਾਂ ਨੂੰ ਦੱਸ ਦੇਣਗੇ ਤੁਹਾਡੀ ਜ਼ਮੀਨ ਕਿੱਥੇ।
ਸ਼੍ਰੋਮਣੀ ਅਕਾਲੀ ਦਲ ਜਸਪਾਲ ਗਿਆਸਪੁਰਾ ਹੋਣੀ ਕਾਫੀ ਪੁਰਾਣੇ ਲੀਡਰ ਨੇ, ਉਹ ਦਾਅਵਾ ਵੀ ਕਰਦੇ ਨੇ ਕਿ ਇੱਥੋਂ ਦੀ ਜਿਹੜੀ ਸੀਟ ਹੈ ਉਹ ਮੈਂ ਲੈ ਕੇ ਜਾਵਾਂਗਾ। ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਤੱਕ ਇਲੈਕਸ਼ਨ ਨਹੀਂ ਹੋਏ ਉਦੋਂ ਤੱਕ ਤਾਂ ਸਾਰੇ ਹੀ ਦਾਅਵਾ ਕਰਦੇ ਆ ਵੀ ਅਸੀਂ ਇੱਕੀ ਤਰੀਕ ਨੂੰ ਸ਼ਾਮ ਨੂੰ ਤੁਹਾਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਵਾ। ਲੋਕਾਂ ਨੇ ਤਹਈਆ ਕੀਤਾ ਹੋਇਆ ਵਾ। ਤੁਸੀਂ ਘੁੰਮ ਰਹੇ ਹੋ, ਤੁਸੀਂ ਦੇਖ ਰਹੇ ਹੋ ਕੀ ਮਾਹੌਲ ਹੈ। ਲੋਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਘਰ ਘਰ ਲੈ ਕੇ ਜਾ ਰਹੇ ਨੇ ਲੋਕ। ਲੋਕ ਚਾਵਾਂ ਨਾਲ, ਲੋਕ ਚਾਵਾਂ ਨਾਲ ਅੱਜ ਰਾਸ਼ਨ ਰਾਸ਼ਨ ਦੀ ਗੱਲ ਆਉਂਦੀ ਆ, ਆ ਵੱਡੇ ਵੱਡੇ ਝਾੜੂ ਸਰਕਾਰ ਦੇ ਖੋਖਲੇ ਦਾਅਵੇ ਲੱਗੇ ਆ ਵੀ ਘਰ ਘਰ ਰਾਸ਼ਨ। ਰਾਸ਼ਨ ਤਾਂ ਦਿੱਤਾ ਨਹੀਂ। ਅੱਜ ਜਿੰਨਾ ਰਾਸ਼ਨ ਮਿਲ ਰਿਹਾ, ਸਾਰਾ ਮੋਦੀ ਸਰਕਾਰ ਦਾ ਕੇਂਦਰ ਦਾ ਭੇਜਿਆ ਭੇਜਿਆ ਹੋਇਆ ਰਾਸ਼ਨ। ਆਯੁਸ਼ਮਾਨ ਯੋਜਨਾ ਕੇਂਦਰ ਦੀ ਭੇਜੀ, ਉਜਵਲਾ ਯੋਜਨਾ, ਸਾਡੀਆਂ ਮਾਤਾਵਾਂ ਭੈਣਾਂ ਨੂੰ ਸਿਲੰਡਰ ਮਿਲੇ, ਸਾਡੀ ਕੇਂਦਰ ਦੀ ਯੋਜਨਾ ਵਾ, ਪ੍ਰਧਾਨ ਮੰਤਰੀ ਜੀ ਦੀ ਯੋਜਨਾ ਵਾ, ਬੇਟੀ ਪੜਾਓ ਬੇਟੀ ਪੜਾਓ ਬੇਟੀ ਬਚਾਓ ਕੇਂਦਰ ਦੀ ਯੋਜਨਾ ਆ, ਠੀਕ ਹੈ ਨਾ? ਪੰਜਾਬ ਦੀਆਂ ਜਿਹੜੀਆਂ ਯੋਜਨਾਵਾਂ ਨੇ, ਝਾੜੂ ਸਰਕਾਰ ਦੀਆਂ, ਲੋਕਲ ਸਰਕਾਰ ਦੀਆਂ ਯੋਜਨਾਵਾਂ ਨੇ, ਸਿਰਫ ਖਾਨਾ ਪੂਰਤੀ ਵਾਲੀ ਯੋਜਨਾਵਾਂ ਨੇ। ਜੇ ludhiana ਦੇ ਲੋਕਾਂ ਨੇ ਇਸ ਵਾਰ ਤਹਈਆ ਕੀਤਾ ਵੀ ludhiana ਦੇ ਵਿੱਚ, ਉਹ ਕੰਧ ਤੇ ਲਿਖਿਆ ਸਪਸ਼ਟ ਹੈ ਵੀ ludhiana ਦੇ ਵਿੱਚ ਜਿਹੜਾ ਮੇਅਰ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਬਣਨ ਜਾ ਰਿਹਾ, ਔਰ ਜਿਸ ਦਿਨ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣ ਗਿਆ ਔਰ ਇਹ ਸੀਟ ਭਾਰਤੀ ਜਨਤਾ ਪਾਰਟੀ ਦੇ ਕੋਟੇ 'ਚ ਆ ਗਈ, ਜਿੱਤਣ ਤੋਂ ਸਾਰੇ ਜੇ ਇਲਾਕੇ ਦੇ ਵਿਕਾਸ ਦੀ ਸ਼ੁਰੂਆਤ ਕੀਤੀ ਜਾਵੇਗੀ ਤੇ ਸਿਟੀ ਗਾਰਡਨ ਤੋਂ ਕੀਤੀ ਜਾਵੇਗੀ।
ਆਮ ਆਦਮੀ ਪਾਰਟੀ ਨੇ ਆ ਕੁਝ ਦੋ ਚਾਰ ਦਿਨ ਪਹਿਲਾਂ ਉਦਘਾਟਨ ਕੀਤਾ, ਉੱਥੇ ਪਾਈਪਾਂ ਪਈਆਂ ਹੋਈਆਂ ਨੇ, ਉਹ ਕੰਮ ਤਾਂ ਕਰ ਰਹੇ ਨੇ, ਪਾਈਪਾਂ ਪਈਆਂ ਹੋਈਆਂ ਨੇ ਉੱਥੇ ਦੇਖੋ।
ਇਹ ਹਾਥੀ ਦੇ ਦੰਦ ਖਾਣ ਨੂੰ ਤੇ ਦਿਖਾਉਣ ਨੂੰ ਕੁਝ ਹੋਰ ਹੁੰਦੇ ਨੇ। ਢਾਈ ਸਾਲਾਂ 'ਚ ਪਹਿਲਾਂ ਪਾਈਪਾਂ ਕਿਉਂ ਨਹੀਂ ਸੁੱਟੀਆਂ? ਅੱਜ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਚਾਰ ਦਿਨਾਂ 'ਚ ਹੁਣ ਇਲੈਕਸ਼ਨ ਕੋਡ ਲੱਗ ਜਾਣਾ, ਪਾਈਪਾਂ ਸੱਟੀਆਂ ਲਿਆ ਕੇ ਸੁੱਟ ਦਿੱਤੀਆਂ। ਹੁਣ ਉਹਨਾਂ ਨੂੰ ਬਹਾਨਾ ਮਿਲ ਗਿਆ, ਇੱਕ ਮਹੀਨੇ ਇਲੈਕਸ਼ਨ ਰਹੂਗੀ। ਅੱਜ ਜਦੋਂ ਉਹਨਾਂ ਨੂੰ ਪਤਾ ਲੱਗ ਜਾਣਾ ਮੇਅਰ ਭਾਜਪਾ ਦਾ ਬਣ ਗਿਆ, ਉਹਨਾਂ ਨੇ ਆਪੇ ਹੱਥ ਖੜੇ ਕਰ ਦੇਣੇ ਵੀ ਸਾਡੇ ਕੋਲੇ ਕੁਝ ਨਹੀਂ ਹੈਗਾ, ਅਸੀਂ ਕੁਝ ਕਰ ਨਹੀਂ ਸਕਦੇ, ਇਹ ਆ ਉਹ ਆ। ਤੇ ਇਹ ਆਮ ਆਦਮੀ ਪਾਰਟੀ ਦੀ ਰੋਣ ਦੀ ਆਦਤ ਹੈ। ਆਹ ਢਾਈ ਸਾਲਾਂ ਬਾਅਦ ਲੋਕਾਂ ਨੇ ਵਾਕਈ ਰਵਾ ਦੇਣਾ। ਹੁਣ ਝਾੜੂ ਜਿਹੜਾ ਸੀ ਉਹ ਤੀਲਾ ਤੀਲਾ ਹੋ ਗਿਆ, ਇਹਨਾਂ ਪੱਲੇ ਹੁਣ ਕੁਝ ਨਹੀਂ ਹੈਗਾ, ਲੋਕ ਸਮਝ ਗਏ ਨੇ। ਆ ਤੁਸੀਂ ਦੇਖੋ ਬੀਬੀਆਂ ਭੈਣਾਂ ਕਿਵੇਂ ਜਿੰਦਾਬਾਦ ਜਿੰਦਾਬਾਦ ਆਪ ਮੁਹਾਰੇ ਆ ਕੇ ਭਾਜਪਾ ਦੀ ਜੈ ਜੈਕਾਰ ਕਰਨ ਲੱਗੀਆਂ। ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਚ ਕੰਧ ਤੇ ਲਿਖਿਆ ਸੱਤ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂਗੀ। ਇੱਕੀ ਤਰੀਕ ਨੂੰ ਜਿਹੜੇ ਇੱਕੀ ਦਸੰਬਰ ਨੂੰ ਨਤੀਜੇ ਆਉਣੇ ਆ, ਉਹਨੇ ਐਲਾਨ ਕਰਨਾ ਵੀ ludhiana ਦਾ ਮੇਅਰ ਭਾਰਤੀ ਜਨਤਾ ਪਾਰਟੀ ਦਾ ਹੋਏਗਾ।
ਚੌਂਤੀ ਨੰਬਰ ਵਾਰਡ ਦਾ ਹੁੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ ਭਾਜਪਾ ਨੂੰ?
ਮੈਂ ਕਹਿੰਦਾ ਲੋਕਾਂ 'ਚ ਅੱਜ ਜਦੋਂ ਮੈਂ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਪਾ ਕੇ ਜਾ ਰਿਹਾ ਨਾ, ਲੋਕ ਜਿਵੇਂ ਤਿਉਹਾਰ ਮਨਾਉਂਦੇ ਨੇ, ਤਿਉਹਾਰ ਸੜਕਾਂ ਤੇ ਆਏ ਨੇ, ਗਲੀਆਂ 'ਚ ਆ ਕੇ ਸਵਾਗਤ ਕਰ ਰਹੇ ਆ ਔਰ ਧੰਨਵਾਦ ਕਰਦੇ ਪਏ ਆ ਲੀਡਰਸ਼ਿਪ ਦਾ ਵੀ ਲੀਡਰਸ਼ਿਪ ਨੇ ਮੈਨੂੰ ਕੰਮ ਕਰਨ ਦਾ ਮੌਕਾ ਦਿੱਤਾ। ਤੇ ਆਪਾਂ ਤਾਂ ਜਦੋਂ ਕੁਝ ਨਹੀਂ ਸੀ ਉਦੋਂ ਵੀ ਇਹਨਾਂ ਇਦੋਂ ਪਹਿਲਾਂ ਜਿਹੜੀ ਅਠਾਰਾਂ ਵਾਲੀ ਇਲੈਕਸ਼ਨ ਹੋਈ ਆ ਜੈ ਜੀ, ਉਦੋਂ ਮੇਰੇ ਇਲਾਕੇ 'ਚ ਸਤਾਰਾਂ ਕੈਂਡੀਡੇਟ ਖੜੇ ਸੀ ਤੇ ਜਿੱਤਣ ਵਾਲੇ ਦਾ ਪਤਾ ਨਹੀਂ ਲੱਗਿਆ, ਹਾਰਨ ਵਾਲੇ ਘਰ ਬੈਠ ਗਏ। ਇੱਕ ਰਜੇਸ਼ ਮਿਸ਼ਰਾ ਸੀ ਜਿਹਨੇ ਇਲਾਕੇ ਦੀਆਂ ਗਲੀਆਂ ਤੇ ਕੂਚਿਆਂ ਨੂੰ ਇੱਕ ਕੀਤਾ ਤੇ ਲੋਕ ਅੱਜ ਉਹਦਾ ਮੁੱਲ ਮੋੜਨ ਨੂੰ ਤਿਆਰ ਹੈ। ਸਮਾਂ ਕਹਿੰਦੇ ਨੇ ਰੱਬ ਦੇ ਘਰ ਦੇਰ ਹੈ ਹਨੇਰ ਨਹੀਂ, ਉਹ ਸਮਾਂ ਆ ਗਿਆ, ਲੋਕ ਤਹੀਆ ਕਰੀ ਬੈਠੇ ਨੇ ਵੀ ਇਸ ਇਲਾਕੇ ਤੇ ਇਸ ਇਲਾਕੇ 'ਚ ਕਮਲ ਦਾ ਫੁੱਲ ਖਿੜਨਾ ਹੀ ਖਿੜਨਾ ਆ।
ਅਕਾਲੀ ਦਲ ਨੂੰ ਵੋਟ ਪਊਗੀ ਇੱਥੇ?
ਮੈਂ ਤੁਹਾਨੂੰ ਕਹਿਤਾ ਵੀ ਕਮਲ ਦਾ ਫੁੱਲ ਖਿੜਨਾ ਹੀ ਖਿੜਨਾ। ਮੈਂ ਕਿਸੇ ਦੀ ਗੱਲ ਕਿਉਂਕਿ ਅਸੀਂ ਅਸੀਂ ਪਾਰਟੀ ਆਪਣੀ ਦੀ ਗੱਲ ਕਰਨੀ ਆ, ਅਸੀਂ ਆਪਣੀ ਪਾਰਟੀ ਨੂੰ ਜਿਤਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਲੋਕਾਂ 'ਚ ਕਿਵੇਂ ਉਤਸ਼ਾਹ ਆ, ਉਹ ਉਹਨਾਂ ਦੀ ਤਿਆਰੀ ਉਹ ਦੱਸਣਗੇ ਉਹਨਾਂ ਦਾ ਕੀ ਤਿਆਰੀ ਆ, ਪਰ ਅੱਜ ਦੇ ਸਮੇਂ ਦੇ ਵਿੱਚ ਕੇਵਲ ਕਮਲ ਦਾ ਫੁੱਲ ਹੈ।
ਤਾਂ ਮੇਰੇ ਨਾਲ ਗਿਆਸਪੁਰਾ, ਜੋ ਮੰਨਿਆ ਪਰਮੰਨਾ ਹਰ ਕੋਈ ਜਾਣਦਾ ਗਾ ਕਿ ਗਿਆਸਪੁਰਾ ਏਰੀਆ ਕਿੱਥੇ ਹੈਗਾ, ਤੇ ਇਸ ਵਕਤ ਅਸੀਂ ਵਾਰਡ ਨੰਬਰ ਚੌਂਤੀ ਦੇ ਉਹਨਾਂ ਲੋਕਾਂ ਤੋਂ ਲੋਕ ਕੋਲ ਖੜੇ ਵਾ ਜਿੱਥੇ ਲੋਕਾਂ ਨੇ ਇਸ ਵਾਰ ਵੋਟ ਪਾ ਕੇ ਜਿਤਾਉਣਾ ਹੈਗਾ। ਤਾਂ ਸਿਟੀ ਗਾਰਡਨ ਦੇ ਵਿੱਚ ਖੜੇ ਆ, ਮੇਰੇ ਨਾਲ ਲੋਕ ਮੌਜੂਦ ਨੇ। ਸਰ, ਗਿਆਸਪੁਰਾ ਦਾ ਹਾਲ ਕਿਸ ਤਰ੍ਹਾਂ ਦਾ, ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ।
ਹਾਲਾਤ ਇੰਨਾ ਕੁ ਮਾੜਾ, ਇੰਨਾ ਕੁ ਬੱਤਰ ਹੈ ਕਿ ਬਿਆਨ ਕਰਨ ਨੂੰ ਵੀ ਸ਼ਰਮ ਆਉਂਦੀ ਹੈ ਕਿ ਇੰਨੇ ਹਾਲਾਤ ਵਿਗੜ ਚੁੱਕੇ ਨੇ। ਇਲਾਕੇ ਦੀ ਤੋਏ ਤੋਏ ਹੋਈ ਪਈ ਹੈ, ਕੋਈ ਡਿਵੈਲਪਮੈਂਟ ਨਹੀਂ, ਸੜਕਾਂ ਗਲੀਆਂ ਸਭ ਟੁੱਟੀਆਂ ਪਈਆਂ ਨੇ, ਲੁੱਟ ਖੋਹਾਂ ਸ਼ਰੇਆਮ ਹੋ ਰਹੀਆਂ ਨੇ, ਚੋਰੀਆਂ ਸ਼ਰੇਆਮ ਹੋ ਰਹੀਆਂ ਨੇ, ਕੋਈ ਉਹਨਾਂ ਨੂੰ ਨੱਥ ਪਾਉਣ ਵਾਲਾ ਨਹੀਂ, ਕੋਈ ਨਾਕਾ ਨਹੀਂ ਲੱਗਦਾ, ਕੋਈ ਪ੍ਰਸ਼ਾਸਨ ਦਾ ਡਰ ਨਹੀਂ, ਕੋਈ ਕੁਛ ਨਹੀਂ। ਸਭ ਆਪਣਾ ਜੋ ਦਿਲ ਆ ਰਿਹਾ ਸਰਕਾਰ ਦੇ ਰਾਜ ਦੇ ਵਿੱਚ ਮਜ਼ੇ ਲੈ ਰਿਹਾ। ਉਹਨਾਂ ਨੂੰ ਪਤਾ ਸਰਕਾਰ ਹੈ, ਰਾਜ ਕਰੋ, ਕਿਹੜਾ ਕੋਈ ਰੋਕਦਾ, ਕਿਹੜਾ ਕੋਈ ਟੋਕਦਾ। ਥਾਣਿਆਂ 'ਚ ਚਲੇ ਜਾਓ, ਥਾਣਿਆਂ ਦੇ ਵਿੱਚ ਵੱਧ ਤੋਂ ਵੱਧ ਇੱਕ ਐਸਆਈ ਮਿਲਦਾ ਵਾ, ਇੱਕ ਸਿਪਾਹੀ ਮਿਲਦਾ ਵਾ, ਹੋਰ ਕੋਈ ਹੁੰਦਾ ਨਹੀਂ। ਸਭ ਕਹਿੰਦੇ ਸਟਾਫ ਹੈ ਨਹੀਂਗਾ ਜੀ। ਜਨਤਾ ਇੰਨੀ ਕੁ ਜ਼ਿਆਦਾ ਪਰੇਸ਼ਾਨ ਹੋਈ ਪਈ ਹੈ, ਜਿੱਧਰ ਨੂੰ ਜਾਂਦੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ, ਐਕਟਿਵਾ ਲੈ ਕੇ ਆਂਦੇ, ਦੋ ਮਹੀਨਿਆਂ ਬਾਅਦ ਕੰਡਮ ਹੋ ਜਾਂਦੀਆਂ ਨੇ। ਇੰਨੀ ਕੁ ਬੱਤਰ ਹਾਲਤ ਹੈ ਕਿ ਇਸ ਤੋਂ ਬਾਅਦ ਤੁਹਾਨੂੰ ਕੀ ਬਿਆਨ ਕਰਕੇ ਦੱਸੀਏ।
ਅੱਛਾ, ਚੌਂਤੀ ਨੰਬਰ ਵਾਰਡ ਤੋਂ ਕੈਂਡੀਡੇਟ ਕਿਹੜੇ ਕਿਹੜੇ ਖੜੇ ਨੇ ਵਿਰੋਧੀ ਰਜੇਸ਼ ਮਿਸ਼ਰਾ ਉਹਨਾਂ ਦੇ ਨਾਲ?
ਚੌਂਤੀ ਨੰਬਰ ਵਾਰਡ ਤੋਂ ਰਜੇਸ਼ ਮਿਸ਼ਰਾ ਜੀ ਬੀਜੇਪੀ ਤੋਂ ਨੇ, ਸਰਬਜੀਤ ਜੀ ਆਪਣਾ ਆਮ ਆਦਮੀ ਤੋਂ ਨੇ ਜੀ, ਅਕਾਲੀ ਦਲ ਤੋਂ ਜਸਪਾਲ ਸਿੰਘ ਜੀ ਨੇ ਤੇ ਆਪਣਾ ਅਨਮੋਲ ਦੱਤ ਜੀ ਨੇ ਕਾਂਗਰਸ ਤੋਂ।
ਕੀ ਲੱਗਦਾ ਹੈ ਕਿ ਇਸ ਵਾਰ ਹੁੰਗਾਰਾ ਕਿਸ ਦਾ ਹੈ? ਕਿਉਂਕਿ ਸਿਟੀ ਗਾਰਡਨ ਦਾ ਦਿਖਾ ਕੇ ਕਿ ਸਿਟੀ ਗਾਰਡਨ ਅਸੀਂ ਬਣਾਵਾਂਗੇ, ਗਿਆਸਪੁਰਾ ਦਾ ਨਿਖਾਰ ਬਦਲਾਂਗੇ, ਹਰ ਕਿਸੇ ਨੇ ਤੁਹਾਡੇ ਸਾਰਿਆਂ ਕੋਲੋਂ ਵੋਟਾਂ ਲੈ ਜਾਣੀਆਂ ਨੇ।
ਦੇਖੋ ਜੀ, ਹੁੰਗਾਰਾ ਤਾਂ ਫੁੱਲ ਬਟਾ ਫੁੱਲ ਇਸ ਟਾਈਮ ਬੀਜੇਪੀ ਦਾ ਚੱਲ ਰਿਹਾ ਇਲਾਕੇ ਦੇ ਵਿੱਚ, ਔਰ ਇਹ ਸਿਟੀ ਗਾਰਡਨ ਦਾ ਅੱਜ ਆ ਕੇ ਲੀਡਰ ਹੁਣ ਇਹ ਹਾਲਾਤ ਦਿਖਾਣ ਤੇ ਉਹਨਾਂ ਦਾ ਹੱਕ ਨਹੀਂ ਬਣਦਾ। ਉਹ ਵੀ ਲੀਡਰ ਸਾਡੇ ਵਿੱਚ ਅੱਜ ਤੋਂ ਨਹੀਂ ਬੈਠੇ, ਆਏ ਜ਼ਰੂਰ ਨੇ ਆਸੇ-ਪਾਸੇ ਦੇ ਵਾਰਡਾਂ ਤੋਂ, ਹੈ ਸਿਟੀ ਗਾਰਡਨ ਦੇ ਲਾਗੇ ਤਾਗੇ ਦੇ ਸੀਗੇ। ਜੇ ਕੁਝ ਕਰਨਾ ਹੁੰਦਾ, ਪਾਰਟੀਆਂ ਦੇ ਵਿੱਚ ਰਹੇ ਨੇ, ਮੌਜੂਦਾ ਵੀ ਰਹੇ ਨੇ, ਕਰਨਾ ਹੁੰਦਾ ਉਸ ਟਾਈਮ ਤੇ ਕਰ ਦਿੰਦੇ। ਸਿਟੀ ਗਾਰਡਨ ਦੇ ਹਾਲਾਤ ਇੰਨੇ ਮਾੜੇ ਆ, ਸਿਟੀ ਗਾਰਡਨ ਦੇ ਕੋਲ ਆਪਣਾ ਸਬਰਸੀਬਲ ਨਹੀਂ, ਆਪਣਾ ਟਿਊਬਵੈੱਲ ਨਹੀਂ। ਅੰਬੇਦਕਰ ਨਗਰ ਦੇ ਵਿੱਚ ਨਿਰਮਲ ਸਿੰਘ ਐਸਐਸਜੀ ਦਾ ਟਿਊਬਵੈੱਲ ਹੈ, ਜਿਸ ਤੋਂ ਸਾਨੂੰ ਲਗਾਤਾਰ ਜਦੋਂ ਦੀ ਇਹ ਕਲੋਨੀ ਕੱਟੀ ਆ ਉੱਥੋਂ ਪਾਣੀ ਆ ਰਿਹਾ ਵਾ। ਜਦੋਂ ਮੋਟਰ ਖਰਾਬ ਹੋ ਜਾਂਦੀ ਹੈ, ਇੰਨੀ ਕੁ ਹਾਲਤ ਬੱਤਰ ਹੋ ਜਾਂਦੀ ਹੈ ਕਿ ਚਾਰ ਚਾਰ ਦਿਨ ਪਾਣੀ ਨਹੀਂ ਆਉਂਦਾ। ਅਗਰ ਬਿਜਲੀ ਦਾ ਕੱਟ ਲੱਗ ਜੇ ਤਾਂ ਦੋ ਦੋ ਦਿਨ ਪਾਣੀ ਨਹੀਂ ਆਉਂਦਾ। ਇੰਨੇ ਕੁ ਜ਼ਿਆਦਾ ਲੋਕ ਪਰੇਸ਼ਾਨ ਨੇ ਇੱਥੇ, ਕੀ ਦੱਸੀਏ। ਜੋ ਰੇਟ ਪਲਾਟ ਲਏ ਨੇ ਉਸ ਤੋਂ ਸਸਤੇ ਵੀ ਵਿਕਦੇ ਨਹੀਂ ਇੱਥੇ।
ਅੱਛਾ, ਜਸਪਾਲ ਗਿਆਸਪੁਰਾ ਨੇ ਕੱਲ ਇੱਥੇ ਮੀਟਿੰਗ ਕਰਕੇ ਗਏ, ਕਲੋਨੀ ਵਾਲਿਆਂ ਨੇ ਦੱਸਿਆ ਕਿ ਉਹ ਕਹਿੰਦੇ ਵੀ ਅਸੀਂ ਬਣਾ ਕੇ ਦਵਾਂਗੇ ਇਹ ਪ੍ਰੋਪਰ ਕਲੋਨੀ, ਮੇਰੇ ਪਿਤਾ ਜੀ ਉਹਨਾਂ ਨੇ ਕੱਟੀ ਸੀ ਤੇ ਹੁਣ ਅਸੀਂ ਇਹਨੂੰ ਬਣਾ ਕੇ ਦਵਾਂਗੇ ਪ੍ਰੋਪਰ। ਲੱਗਦਾ?
ਦੇਖੋ, ਬਣਾ ਕੇ ਦਵਾਂਗੇ ਜੀ। ਹੁਣ ਆਪਾਂ ਵੋਟ ਮੰਗ ਕੇ ਜਿੱਤ ਕੇ ਬਣਾਉਣ ਦੀ ਗੱਲ ਕਰ ਰਹੇ ਹਾਂ, ਜਦ ਕਿ ਆਪਣੇ ਕੋਲ ਤਾਂ ਰਾਜ ਆਲਰੇਡੀ ਬਹੁਤ ਸਾਲ ਪਹਿਲਾਂ ਤੋਂ ਹੀ ਸੀਗਾ। ਅਗਰ ਡਿਵੈਲਪਮੈਂਟ ਕਰਨੀ ਹੁੰਦੀ, ਬਣਾਉਣੀ ਹੁੰਦੀ ਤੇ ਕਦੋਂ ਦੀ ਸਵਰ ਜਾਣੀ ਸੀਗੀ।
ਜਦੋਂ ਕੱਟੀ ਸੀ ਉਦੋਂ ਵੀ।
ਇਹਨੂੰ ਸੜਕਾਂ ਪਾਉਣ ਨੂੰ, ਲੁੱਕ ਪਾਉਣ ਨੂੰ ਕਿੰਨਾ ਕੁ ਵੱਡਾ ਕੰਮ ਸੀਗਾ। ਇੱਥੇ ਤਾਂ ਕਿਸੇ ਨੇ ਬਾਤ ਨਹੀਂ ਲਈ। ਕਲੋਨੀ ਤਾਂ ਕਾਹਦੀ ਹੈ, ਜੰਗਲ ਵੱਧ ਬਣਿਆ ਪਿਆ ਇੱਥੇ, ਦਾਰੂ ਪੀਣ ਵਾਲਿਆਂ ਦਾ, ਮੀਟ ਖਾਣ ਵਾਲਿਆਂ ਦਾ ਅੱਡਾ ਵੱਧ ਬਣਿਆ ਪਿਆ, ਲਾਗੇ ਮੁਰਗੇ ਦੀਆਂ, ਮੀਟ ਦੀਆਂ, ਮੱਛੀ ਦੀਆਂ ਦੁਕਾਨਾਂ ਪਿੱਪਲ ਚੌਂਕ ਤੇ। ਜੋ ਸਾਰੀ ਦਿਹਾੜੀ ਦਾ ਉਹਨਾਂ ਦਾ ਗੰਦ ਹੁੰਦਾ, ਸ਼ਾਮ ਨੂੰ ਤੁਸੀਂ ਕੱਲ ਨੂੰ ਸਵੇਰੇ ਆ ਕੇ ਦੇਖ ਲਿਓ, ਸੜਕਾਂ ਤੇ ਸਿੱਟਿਆ ਹੁੰਦਾ, ਮੁਸ਼ਕ ਮਾਰਦਾ। ਇੰਨੇ ਕੁ ਲੋਕ ਇੱਥੇ ਪਰੇਸ਼ਾਨ ਨੇ। ਪੰਜਾਹ ਪੰਜਾਹ ਲੱਖ, ਇੱਕ ਇੱਕ ਕਰੋੜ ਰੁਪਇਆ ਕੋਠੀ ਤੇ ਲਾਤਾ, ਰਹਿਣ ਨੂੰ ਦਿਲ ਨਹੀਂ ਕਰਦਾ, ਰੁਪਈਆ ਲਾਤਾ, ਨਾ ਹੁਣ ਉਹ ਵਿਕਦੀ ਆ ਨਾ ਕਿਤੇ ਜਾ ਸਕਦੇ।
ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਇਸ ਕਲੋਨੀ ਦੇ ਵਿੱਚ, ਕੀ ਲੋਕ ਹੁੰਗਾਰਾ ਦੇਣਗੇ ਉਹਨਾਂ ਨੂੰ?
ਅਕਾਲੀ ਦਲ ਨੂੰ ਦੇਖੋ ਜੀ, ਲੋਕਾਂ ਨੂੰ ਅੱਜ ਦੇ ਟਾਈਮ ਤੇ ਕੁਝ ਦੱਸਣ ਦੀ ਲੋੜ ਨਹੀਂ, ਸਭ ਕੁਝ ਪਤਾ।
ਲੋਕ ਸਮਝਦਾਰ।
ਅੱਜ ਦੇ ਟਾਈਮ ਤੇ ਮੋਬਾਈਲ ਤੇ ਵੀ ਪਤਾ, ਬੱਚੇ ਬੱਚੇ ਨੂੰ ਪਤਾ, ਹਾਲਾਤਾਂ ਦਾ ਵੀ ਪਤਾ। ਕਿਸੇ ਨੂੰ ਕੁਝ ਸਮਝਾਉਣ ਦੀ, ਕਿਸੇ ਨੂੰ ਕੁਝ ਦੱਸਣ ਦੀ ਲੋੜ ਨਹੀਂ, ਆਲਰੇਡੀ ਸਭ ਨੂੰ ਪਤਾ ਬਈ ਕੀ ਕੁਝ ਹੋ ਰਿਹਾ।
ਜੀ। ਤੋ ਇੱਥੋਂ ਦੇ ਇੱਕ ਇੱਕ ਵਸਨੀਕ ਨਾਲ ਗੱਲਬਾਤ ਕਰਾਂਗੇ ਕਿ ਆਖਰ ਗਿਆਸਪੁਰਾ ਦਾ ਸਿਟੀ ਗਾਰਡਨ ਕਲੋਨੀ ਜੋ ਬੀਤੇ ਸਮੇਂ ਹਾਕਮ ਸਿੰਘ ਉਹਨਾਂ ਨੇ ਕੱਟੀ ਸੀ ਤੇ ਅੱਜ ਉਸ ਨੂੰ ਬਣਾਉਣ ਦਾ ਜਿਹੜਾ ਦਾਅਵਾ ਹੈ ਉਹ ਹਰ ਕੋਈ ਕਰ ਰਿਹਾ। ਅ, ਕਿਵੇਂ ਦੇਖ ਰਹੇ ਹੋ, ਸਿਟੀ ਗਾਰਡਨ ਦੇ ਵਿੱਚ ਰਹਿੰਦੇ ਹੋ ਤੁਸੀਂ, ਸਿਟੀ ਗਾਰਡਨ ਦੇ ਵਿੱਚ ਅ, ਸਭ ਬੋਲ ਰਹੇ ਨੇ ਕਿ ਹੁਣ ਅਸੀਂ ਇਹਨੂੰ ਬਣਾ ਕੇ ਦੇਵਾਂਗੇ।
जी, ये तो सारे बोल के जाते हैं कि बन, हाँ बना के ही देना है, लेकिन मौजूदा हालत में जो सरकार है ना, जो आशा से बनाई गई थी, तो जो पीछे तो जो हुआ था हुआ था, कोई बात नहीं, लेकिन मौजूदा हालत में जो सरकार है, सब आशा रखे थे कि चलो ये नई सरकार बनेगी। चूँकि अकालियों की भी सरकार देख ली गई थी, कांग्रेस की भी सरकार देख ली गई थी, बीजेपी की तो सरकार थी ही नहीं पूर्ण बहुमत से। तो इस आशा में बड़े आशा से लोग उन्होंने वोट दिया था, मतदान दिया था कि आम आदमी पार्टी आएगी तो ज़रूर कुछ करेगी। और बड़े लंबे लंबे इनके वादे भी थे, लेकिन वो सारे निराश, पूरी संगत, पूरी पब्लिक, पूरा एरिया, पूरा जिला ना और पूरा मोहल्ला, डोर टू डोर सब के निराशा ही हाथ लगी है। बहुत बुरा हालात है और ये सभी को डोर, ये सभी को पता है कि क्राइम कितने बढ़ गए हैं और केवल विकास नाम का कोई चीज़ नहीं हुआ। नहीं तो कहीं कोई विकास हुआ हो तो बता दीजिए। अगर जहाँ अगर छोटी छोटी गलियाँ जो बीस बीस पंद्रह पंद्रह दस दस फुट की गलियाँ हैं, वो तो पहले से बन गई थी। और सिटी गार्डन कॉलोनी की ए एन ये इस एरिया का गैसपुरा का कश्मीर बोला जाता है, लेकिन यह है कि यहाँ डेवलपमेंट नाम का कोई चीज़ ही नहीं है।
हम्म। अच्छा, यहाँ पर अ, बात करी तो सब बोलते हैं कि यहाँ पर हल्का जो यहाँ के विधायक है वो भी आ गए, यहाँ पे हर एक पार्टी के दावेदार आके मीटिंग कर जाते हैं, लेकिन बनती नहीं है ये।
वो ज़मीन से जुड़ा हुआ कोई काम ही नहीं करता है, केवल वादे करके चले जाते हैं। अभी तक जब तक ज़मीनी काम कोई होगा नहीं तब तक विश्वास नहीं होगा। अभी तक तो ढाई साल सरकार का भी हो गया। मैं एक एग्जांपल देता हूं कि इधर आप अपना कैमरा घुमाइए, ये देखिए मकान बना हुआ है, दुकान भी है सिटी गार्डन कॉलोनी की। और इधर जो है देखिए ट्रांसफार्मर लगा हुआ है। अगर ट्रांसफार्मर में अगर कोई चीज़ अगर आग लग जाए तो पूरा मकान जल के राख हो जाएगा, पूरा बिजनेस नाश हो जाएगा, करोड़ों की संपत्ति नाश हो जाएगी।
जी।
अब अब इनके डी ओ और बिजली विभाग के बड़े बड़े अधिकारी वगैरह आए और इन्होंने आग्रह किया कि हमारा यहाँ से ट्रांसफ़र करके कहीं से बगल में हमारे एक साइड में ही हमारी ज़मीन में लगा दिया जाए। उन्होंने कहा हमें ज़मीन दे, ज़मीन दो। अब यहाँ के जो ओनर है मालिक, उन्होंने कहा कि अब हम एक करोड़ की मेन रोड पे एक करोड़ की जगह खरीद के दें तो हमारा ट्रांसफार्मर बदले।
जसपाल गैसुर अ, गैसपुरा आए थे यहाँ पे, जो चौंतीस नंबर से कैंडिडेट भी है, उन्होंने बोला बना के देंगे।
जी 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 बना के देंगे सर।
लगता है आपको बना देंगे? एक तो सत्ता में नहीं है, दूसरा मेयर नहीं है उनका।
देखो है नहीं सत्ता में, चलो अपना गट्स है, उन्होंने अब चुनावी मतलब एक जुल्मा है बोल के गए हैं, अब कौन क्या करेगा नहीं पता ना। अब विश्वास तो तभी होगा जब कोई काम करेगा।
क्या लगता है इस बार किसको वोट पड़ेगी यहाँ?
और तो पूर्ण बहुमत से इस बार बीजेपी आ रही।
हम्म।
बीजेपी के चांस है।
बीजेपी के ही चांस है।
ऐसी क्या उम्मीदें उनसे जो सिटी गार्डन कॉलोनी को संवारेंगे वो?
ऐसा उम्मीद इसलिए है कि अभी पिछली बार भी देखिए इनके एमपी के इलेक्शन में काफ़ी इस एरिया से तो पूर्ण बहुमत से बीजेपी जीती थी, मतलब बिट्टू जी जीते थे इस एरिया से, बाकी टोटल में हारे वो अलग ही चीज़ है, जीते थे, तो इसलिए विश्वास है। और वैसे भी राजेश मिश्रा जी मतलब थोड़ा ज़मीन से जुड़े हुए बंदे हैं, डोर टू डोर मिलने वाले बंदे हैं और हर जगह बड़े झुक के चलने वाले बंदे हैं, इसलिए ये सारी जनता इस बार उनके ऊपर विश्वास कर रही है।
तो क्या ऐसा कह सकते हैं कि इस बार सिटी गार्डन कॉलोनी में भाजपा का जो हुंगारा सबसे ज़्यादा देखने को मिल रहा है?
जी जी जी, सिटी गार्डन कॉलोनी में और ये पूरे वार्ड में चौंतीस नंबर में इस बार बीजेपी पूर्ण बहुमत से आ रही है।
ਅੰਕਲ, ਸਿਟੀ ਗਾਰਡਨ ਕਲੋਨੀ 'ਚ ਰਹਿੰਦੇ ਹੋ
ਹਾਂਜੀ, ਮੈਂ ਸਿਟੀ ਗਾਰਡਨ ਕਾਲੋਨੀ ਰਹਿੰਦਾ ਵਾਂ, ਗਿਆਸਪੁਰਾ।
ਗਿਆਸਪੁਰੇ ਦੇ? ਅੱਛਾ, ਕੀ ਦਿੱਕਤ ਆਉਂਦੀ? ਕਹਿੰਦੇ ਇੱਥੇ ਸੀਵਰੇਜ ਨਹੀਂ ਹੈਗਾ ਤੇ ਹੁਣ ਇਲੈਕਸ਼ਨ ਆ ਗਿਆ, ਸਾਰੇ ਕਹਿੰਦੇ ਵੀ ਸਾਨੂੰ ਵੋਟਾਂ ਪਾਓ, ਸਹੀ ਕਰਦੇ ਆ।
ਸਭ ਸਭ ਲੋਕ ਕਹਿੰਦੇ ਨੇ ਵੋਟਾਂ ਪਾਓ, ਇਹ ਕਰੋ, ਸਾਡਾ ਇਹ ਕਰਾ ਦੂੰਗਾ, ਉਹ ਕਰਾ ਦੂੰਗਾ, ਸਿਰਫ ਪਾਈਪ ਡਲਵਾ ਦੂੰਗਾ, ਟੇਬਲ ਲਗਵਾ ਦੂੰਗਾ, ਕੁਛ ਨਹੀਂ ਲੱਗਣਾ ਤੇ ਪਾਣੀ ਦਾ।
ਹੂੰ
ਔਰ ਆਪਣਾ ਮੈਂ ਜਦ ਪਲਾਟ ਲਿੱਤਾ, ਮੈਂ ਤਾਂ ਦਾ ਆਖਣਾ ਪਿਆ ਕਿ ਜੋ ਮੇਰਾ ਟਰਾਂਸਫਾਰਮਰ ਹੈਗਾ, ਉਹ ਕੋਈ ਟਰਾਂਸਫਾਰਮਰ ਕੋਈ ਹਟਾਣੇ ਤੇ ਕੁਝ ਨਹੀਂ ਕਹਿੰਦੇ ਨੇ। ਉਹ ਕਹਿੰਦੇ ਨੇ ਕਿ ਤੁਸੀਂ ਮਨ ਆਪਣੀ ਜ਼ਮੀਨ ਦਿਓ। ਮੈਂ ਆਪਣੀ ਜ਼ਮੀਨ ਮਨ ਦੇਣੀ ਹੁੰਦੀ, ਮੈਂ ਟਰਾਂਸਫਾਰਮਰ ਰਖਵਾਣੇ ਵਾਸਤੇ ਮੈਂ ਕੋਈ ਪੰਜਾਹ ਲੱਖ ਦੀ ਜ਼ਮੀਨ ਤੇ ਲੈ ਕੇ ਰੱਖ ਨਹੀਂ ਦੂੰਗਾ ਬਈ। ਇਹ ਸਰਕਾਰ ਦਾ ਕੰਮ ਹੈ, ਇਹ ਸਰ ਇਹਨਾਂ ਦਾ ਕੰਮ ਹੈ ਜੋ ਹੈਗੀ ਆਪਣੀ ਇਲੈਕਸ਼ਨ। ਹੁਣ ਆਖਿਆ ਉਸ ਦਿਨ ਆਏ ਸੀ, ਆਏ ਸੀ ਦੇਖਣ ਵਾਸਤੇ ਆਏ ਸੀ ਆਪਣਾ ਬਿ- ਬਿਜਲੀ ਵਿਭਾਗ ਤੋਂ, ਕਹਿੰਦੇ ਤੁਸੀਂ ਆਪਣੀ ਜ਼ਮੀਨ ਦਿਓ। ਅਸੀਂ ਆਪਣੀ ਜ਼ਮੀਨ ਕਿੱਥੋਂ ਲੈ ਕੇ ਦਈਏ ਬਈ? ਅਸੀਂ ਇਹਨਾਂ ਕਿ ਥੋੜਾ ਜਿਹਾ ਉਸ ਪਾਸੇ ਕਰ ਦਿਓ, ਥੋੜਾ ਮੇਰੇ ਪਾਸੇ ਕਰ ਦਿਓ ਕਿ ਮੇਰੇ ਘਰ ਰਹਿਸ ਹੈਗੀ। ਉਹ ਤੁਸੀਂ ਆਪ ਦੇਖੋ, ਕੈਮਰਾ ਲਗਾ ਕੇ ਦੇਖ ਲਓ, ਪੂਰੇ ਪੂਰੀ ਰਹਿਸ ਦੇ ਸਾਹਮਣੇ ਟਰਾਂਸਫਾਰਮਰ ਆ ਰਿਹਾ ਹੈ। ਹੁਣ ਅਗਰ ਕੋਈ ਪਟਾਕਾ ਦਗ ਜਾਂਦਾ, ਕੁਝ ਦਗ ਜਾਂਦਾ ਤੇ ਮੇਰੀ ਬਿਲਡਿੰਗ ਕਿੱਕਣ ਹੋਏਗੀ ਬਈ? ਇਸ ਚੀਜ਼ ਦਾ ਇਹਨਾਂ ਨੂੰ ਦੇਖਣਾ ਚਾਹੀਦਾ ਕਿ ਇਹ ਚੀਜ਼ ਕੀ ਕਿ ਇਹਨਾਂ ਦੀ ਜੋ ਹੈਗਾ ਕੋਠੀ ਖੜੀ ਹੈ, ਕੋਠੀ ਦਾ ਟਰਾਂਸਫਾਰਮਰ ਹੁਣ ਹਟਵਾਇਆ ਜਾਏ, ਉਹ ਦੇਖਿਆ ਜਾਏ ਉਹ।
ਮਤਲਬ ਲੱਖਾਂ ਰੁਪਏ ਲਾ ਕੇ ਮਕਾਨ ਲਿੱਤਾ ਤੇ ਉਸ ਤੋਂ ਬਾਅਦ ਬਣਾਇਆ ਤੇ ਉਸ ਤੋਂ ਬਾਅਦ ਇਹ ਬਿਜਲੀ ਕਰਕੇ ਸਾਰਾ ਮਕਾਨ ਖਰਾਬ ਕਰਤਾ।
ਹਾਂਜੀ ਹਾਂਜੀ ਆਪਾਂ ਤੁਸੀਂ ਵੇਖ ਲਓ ਪੂਰੀ, ਤੁਸੀਂ ਕੈਮਰਾ ਲਾ ਕੇ ਵੇਖ ਸਕਦੇ ਹੋ, ਪੂਰੀ ਕੋਠੀ ਦੇਖ ਸਕਦੇ ਹੋ, ਬਿਲਕੁਲ ਫਸਟ ਕਲਾਸ ਬਣੀ, ਅਜੇ ਨਵੀਂ ਕੋਠੀ ਬਣੀ ਹੈ।
ਅੱਛਾ, ਜਿਹੜੇ ਹੁਣ ਆ ਰਹੇ ਨੇ ਗਲੀਆਂ ਦੇ ਵਿੱਚ ਤੁਹਾਡੇ ਸਾਰੇ ਆ ਰਹੇ ਨੇ ਵੀ ਹਰ ਇੱਕ ਪਾਰਟੀ ਦੇ, ਅਕਾਲੀ, ਕਾਂਗਰਸ, ਬੀਜੇਪੀ ਸਾਰੇ ਆ ਰਹੇ ਨੇ, ਆਮ ਆਦਮੀ ਪਾਰਟੀ, ਕੀ ਲੱਗ ਰਿਹਾ ਹੈ ਕਿ ਕੌਣ ਇਸ ਦਾ ਵਿਕਾਸ ਕਰ ਸਕਦਾ ਹੈ?
ਸਭ ਆ ਰਹੀ ਹੈ, ਸਭ ਆ ਰਹੀ ਹੈ, ਸਭ ਆ।
ਕੋਈ ਹੈ ਇਸ ਚਾਰਾਂ ਪਾਰਟੀਆਂ ਦੇ ਵਿੱਚੋਂ ਕੋਈ?
ਉਹ ਚਾਰਾਂ ਪਾਰਟੀਆਂ ਵਿੱਚ ਦੇਖੋ, ਜੋ ਅੱਛੀ ਪਾਰਟੀ ਆਏਗੀ, ਸਾਹਮਣੇ ਆਏਗੀ, ਉਸ ਹਿਸਾਬ ਨਾਲ ਦੇਖੋਗੇ, ਉਸ ਹਿਸਾਬ ਨਾਲ ਦੇਖਿਆ ਜਾਏਗਾ। ਅਜੇ ਕਿਸੇ ਦਾ ਕੀ ਕਹਿੰਦੇ, ਜੋ ਹੁਣ ਸਾਹਮਣੇ ਆਵੇ ਪਾਰਟੀ ਜੋ ਕੰਮ ਵਿਕਾਸ ਕਰੇ, ਆਪਣੇ ਕੰਮ ਦਾ ਵਿਕਾਸ ਕਰੇ।
ਅੱਛਾ, ਹੁਣ ਤੱਕ ਸੰਤੁਸ਼ਟ ਹੈਗੇ ਹੋ, ਹੁਣ ਤੱਕ ਸੈਟੀਸਫਾਈ ਹੈਗੇ ਹੋ ਜਿੰਨਾ ਕਾ ਹੁਣ ਤੱਕ ਕੰਮ ਹੋਇਆ, ਭਾਵੇਂ ਮੌਜੂਦਾ ਸਰਕਾਰ ਭਾਵੇਂ ਜਿਹੜੇ ਕਰ ਗਏ ਉਹਨਾਂ ਤੋਂ ਕੁਝ?
ਉਹ ਠੀਕ ਹੈ, ਜੋ ਹੈ ਕਰ ਗਏ ਨੇ, ਠੀਕ ਕਰ ਗਏ ਨੇ, ਮਗਰ ਜੋ ਚੀਜ਼ ਅਸੀਂ ਸੰਤੁਸ਼ਟ ਨਹੀਂ ਆ ਨਾ, ਜੋ ਮੇਰਾ ਕੰਮ ਮੇਨ ਹੈਗਾ ਉਹ ਤੇ ਮੇਰਾ ਕੰਮ ਹੋ ਨਹੀਂ ਰਿਹਾ। ਇੱਧਰ ਆਏ ਸਭ ਕੋਈ ਆਂਦੇ ਨੇ, ਕੋਈ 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 ਸੁਣਵਾਈ ਹੈ ਨਹੀਂ।
ਇੱਥੋਂ ਕਰੋੜਾਂ ਰੁਪਏ ਦੇ ਮਕਾਨ ਮੈਂ ਦੇਖੇ ਪਿੱਛੇ ਬਣੇ, ਉਹ ਕਹਿੰਦੇ ਵੇਚ ਕੇ ਜਾ ਰਹੇ ਅਸੀਂ ਸਿਟੀ ਗਾਰਡਨ ਕਲੋਨੀ ਗਿਆਸਪੁਰਾ ਛੱਡ ਕੇ ਜਾ ਰਹੇ ਹਾਂ, ਕੀ ਕਾਰਨ ਹੈ?
ਹੁਣ ਹੈ ਸਭ ਲਾਈਫ ਪਾਣੀ ਦੀ ਦਿੱਕਤ ਆ ਰਹੀ ਹੈ, ਸਭ ਕੁਝ ਕੰਮ ਆ ਰਹੀ, ਉਸੇ ਚੱਕਰ 'ਚ ਕਰਦੇ ਪਾਉਂਦੇ।
ਸਮਾਜ ਸੇਵੀ ਵਰਿੰਦਰ ਕਸ਼ਯਪ ਮੇਰੇ ਨਾਲ ਮੌਜੂਦ ਨੇ, ਹਮੇਸ਼ਾ ਹੀ ਗਿਆਸਪੁਰਾ ਦੀ ਆਵਾਜ਼ ਜਿਹੜੀ ਚੱਕਦੇ ਨਜ਼ਰ ਆਉਂਦੇ ਨੇ। ਸਿਟੀ ਗਾਰਡਨ ਤੇ ਅੱਜ ਗੱਲਬਾਤ ਕਰਾਂਗੇ। ਬਹੁਤ ਸਮੇਂ ਤੋਂ ਇਹ ਮੁੱਦਾ ਜਿਹੜਾ ਗਾ ਬਣਿਆ ਹੋਇਆ ਤੇ ਹੁਣ ਇਲੈਕਸ਼ਨ ਤੇ ਜਿਹੜਾ ਇਹ ਫਿਰ ਇੱਕ ਵਾਰ ਭਖਦਾ ਨਜ਼ਰ ਆ ਰਿਹਾ। ਵਰਿੰਦਰ ਜੀ, ਕਿਵੇਂ ਦੇਖ ਰਹੇ ਹੋ ਗਿਆਸਪੁਰਾ ਤੇ ਗਿਆਸਪੁਰੇ ਦਾ ਸਿਟੀ ਗਾਰਡਨ ਕਲੋਨੀ, ਜਿਸ ਨੂੰ ਬੜੇ ਚਾਵਾਂ ਦੇ ਨਾਲ ਕਦੇ ਅ, ਅਕਾਲੀਆਂ ਵੱਲੋਂ ਬਣਾਇਆ ਗਿਆ ਸੀਗਾ, ਅ, ਮੇਅਰ ਸੀਗੇ ਅਤੇ ਉਹਨਾਂ ਵੱਲੋਂ ਬਣਾਇਆ ਗਿਆ ਸੀ।
ਭਾਜੀ, ਜਿਹੜੀ ਸਿਟੀ ਗਾਰਡਨ ਕਲੋਨੀ ਆ, ਇਹਨਾਂ ਦੀ ਲੋਕਾਂ ਦੀ ਦੇਖੋ, ਮੇਰੇ ਨਾਲੋਂ ਪੁੱਛਣ ਨਾਲੋਂ ਵਧੀਆ ਦੇਖੋ, ਮੈਂ ਸਮਾਜ ਦੀ ਸਮੱਸਿਆ ਤਾਂ ਚੱਕ ਸਕਦਾ, ਪਰ ਜਿਹੜਾ ਗਾਰਡਨ ਆ ਇਹ ਪਾਰਟਿਕੂਲਰ ਕਿਸੇ ਵਿਅਕਤੀ ਦਾ ਕੱਟਿਆ ਹੋਇਆ, ਇਹਦੇ ਤੇ ਮੈਂ ਕੁਝ ਵੀ ਨਹੀਂ ਬੋਲ ਸਕਦਾ ਕਿਉਂਕਿ ਇੱਥੇ ਦੀ ਸਮੱਸਿਆ ਲੈ ਕੇ ਕਦੀ ਮੇਰੇ ਕੋਲੇ ਕੋਈ ਆਇਆ ਹੀ ਨਹੀਂ।
ਹੂੰ ਹੂੰ
ਹਾਂ, ਮੈਨੂੰ ਇੰਨਾ ਜ਼ਰੂਰ ਪਤਾ ਲੱਗਿਆ ਕਿ ਹਾਂ ਵੀ ਇੱਥੇ ਦੇ ਲੋਕ ਅਲੱਗ-ਅਲੱਗ ਪਾਰਟੀਆਂ ਨੂੰ ਸਪੋਰਟ ਜ਼ਰੂਰ ਕਰ ਰਹੇ ਆ, ਤਾਂ ਮੈਂ ਚਾਹੂੰਗਾ ਕਿ ਉਹਨਾਂ ਲੋਕਾਂ ਕੋਲ ਜਾ ਕੇ ਉਹਨਾਂ ਨੂੰ ਹੀ ਪੁੱਛਿਆ ਜਾਵੇ ਕਿ ਜਿਨ੍ਹਾਂ ਨੂੰ ਸਪੋਰਟ ਕਰ ਰਹੇ ਹੋ ਤੁਹਾਡਾ ਬਣਵਾ ਕੇ ਕਿਉਂ ਨਹੀਂ ਦੇ ਰਹੇ।
ਜੀ। ਹੂੰ ਅੱਜ ਕੱਲ ਇੱਥੇ ਆਏ ਸੀ ਜਸਪਾਲ ਗਿਆਸਪੁਰਾ ਆਏ ਸੀ, ਉਹ ਕਹਿੰਦੇ ਵੀ ਅਸੀਂ ਬਣਵਾ ਕੇ ਦੇਵਾਂਗੇ ਇਹਨੂੰ। ਕਿਸੇ ਟਾਈਮ ਉਹਨਾਂ ਦੇ ਪਿਤਾ ਜੀ ਨੇ ਕੱਟੀ ਸੀ ਤੇ ਉਹ ਅੱਜ ਉਹਨਾਂ ਦੇ ਬੇਟੇ ਇੱਥੇ ਆਉਂਦੇ ਨੇ ਤੇ ਕਹਿੰਦੇ ਨੇ ਬਣਵਾ ਕੇ ਦੇਵਾਂਗੇ ਅਸੀਂ।
ਮੈਂ ਭਾਜੀ ਬਾਰ-ਬਾਰ ਸੌ ਤੁਹਾਡੀ ਸੌ ਗੱਲ ਦਾ ਇੱਕੋ ਹੀ ਗੱਲ ਕਿ ਇੱਥੇ ਦੇ ਲੋਕ ਮੇਰੇ ਕੋਲੇ ਕਦੇ ਆਏ ਹੀ ਨਹੀਂ ਸਮੱਸਿਆ ਲੈ ਕੇ। ਸੜਕ ਦੀ ਸਮੱਸਿਆ ਸੀ, ਉਹ ਇਹ ਵੀ ਗੁਜ਼ਰਦੇ ਆ, ਉਹ ਸਾਰੇ ਲਈ ਸੀ, ਆਪਾਂ ਕਰਕੇ ਬਣਵਾ ਆਪਾਂ ਪ੍ਰੋਟੈਸਟ ਕੀਤਾ ਤਾਂ ਬਣੇ। ਪਾਣੀ ਦੀ ਸਮੱਸਿਆ, ਸੀਵਰੇਜ। ਹੁਣ ਪਾਰਟਿਕੂਲਰ ਜਿਹੜੀ ਇਲਾਕੇ ਦੀ ਸਮੱਸਿਆ ਵਾ ਉਹ ਮੈਂ ਨਹੀਂ ਚੱਕੂੰਗਾ, ਔਰ ਉਹ ਵੀ ਲੋਕ ਮੇਰੇ ਕੋਲੇ ਆਏ ਨਹੀਂ। ਹੁਣ ਜਸਪਾਲ ਸਿੰਘ ਗਿਆਸਪੁਰਾ ਜਾਂ ਹਾਕਮ ਸਿੰਘ ਗਿਆਸਪੁਰਾ ਜਿਹਦੀ ਕੱਟੀ ਹੋਈ ਕਲੋਨੀ ਆ, ਤਾਂ ਉਹ ਉਹ ਜਾਣਨ, ਜਾਂ ਜਿਹੜੇ ਇੱਥੇ ਹੁਣ ਚੁਣਾਵ 'ਚ ਵੋਟਾਂ ਮੰਗਣ ਆ ਰਹੇ ਆ, ਵੈਸੇ ਤਾਂ ਚਾਹੀਦਾ ਇਹ ਆ ਕਿ ਹਾਂ ਵੀ ਅਗਰ ਇਹਨਾਂ ਦਾ ਕੰਮ ਨਹੀਂ ਹੋਇਆ ਤੇ ਜਿਹੜੇ ਵੋਟਾਂ ਮੰਗਣ ਇਹ ਗੇਟ ਤੇ ਖੜ ਜਾਣ, ਇੱਥੇ ਦੇ ਕਲੋਨੀ ਦੇ ਲੋਕ ਗੇਟਾਂ ਤੇ ਖੜ ਜਾਣ ਜਾ ਕੇ, ਜੇ ਕੋਈ ਆ ਰਿਹਾ ਤਾਂ ਉਹਨਾਂ ਨੂੰ ਉੱਥੇ ਹੀ ਬਾਹਰ ਕਰ ਦੇਣ, ਉੱਥੋਂ ਹੀ ਬਾਹਰ ਕਰ ਦੇਣ। ਲੇਕਿਨ ਹੁਣ ਕਲੋਨੀ ਵਾਲਿਆਂ ਦੀ ਜ਼ਮੀਰ ਦੀ ਗੱਲ ਆ, ਇੱਥੇ ਮੈਂ ਲੀਡਰਾਂ ਨੂੰ ਗਲਤ ਨਹੀਂ ਕਹੂੰਗਾ, ਕਲੋਨੀ ਵਾਲਿਆਂ ਦੀ ਆਪਣੀ ਜ਼ਮੀਰ ਮਰ ਗਈ ਜਿਹੜੀ ਉਹਨਾਂ ਨੂੰ ਅੰਦਰ ਵਾੜ ਕੇ ਤੇ ਪ੍ਰਚਾਰ ਕਰਨ ਦੇ ਰਹੇ ਆ। ਬਾਹਰ ਭਜਾ ਦਿਓ ਯਾਰ, ਕੋਈ ਵੀ ਆ, ਮੈਂ ਕਹਿੰਦਾ ਕੋਈ ਵੀ ਆ, ਬਾਹਰ ਭਜਾਓ। ਇਹ ਕਲੋਨੀ ਵਾਲੇ ਇੱਕ ਮੱਤ ਬਣਾ ਲੈਣ ਕਿ ਅਸੀਂ ਕਿਸੇ ਨੂੰ ਸਪੋਰਟ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨੂੰ ਵੋਟ ਪਾਣੀ, ਅਸੀਂ ਨੋਟਾਂ ਨੂੰ ਵੋਟ ਪਾਵਾਂਗੇ।
ਕੋਈ ਪਾਰਟੀ ਇਸ ਸਿਟੀ ਗਾਰਡਨ ਦਾ ਵਿਕਾਸ ਨਹੀਂ ਕਰ ਸਕਦੀ?
ਇਹ ਤਾਂ ਜੀ ਇਸ ਗਾਰਡਨ ਵਾਲਿਆਂ ਨੂੰ ਪੁੱਛੋ ਹਲੇ ਵੀ ਪ੍ਰਚਾਰ।
ਤੁਹਾਡੇ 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 ਮੁਤਾਬਕ ਲੱਗਦਾ ਨਹੀਂ ਕਿ ਕੋਈ
ਮੇਰੇ ਮੁਤਾਬਿਕ ਮੈਂ ਇਹ ਕਹਿਣਾ ਵਾਂ ਕਿ ਦੇਖੋ, ਅਸੀਂ ਸਿਰਫ ਇਹ ਚਾਹੁੰਦੇ ਆ, ਅਸੀਂ ਉਸ ਹਰ ਲੀਡਰ ਨੂੰ ਸਰੋਪਾ ਪਾਵਾਂਗੇ ਜਿਹੜਾ ਸਮਾਜ ਦਾ ਕੰਮ ਕਰੇ, ਤੇ ਹਰ ਉਸ ਲੀਡਰ ਦੇ ਖਿਲਾਫ ਅਸੀਂ ਜੰਗ ਲੜਾਂਗੇ ਜਿਹੜੇ ਕਿ ਸਮਾਜ ਨੂੰ ਗੁੰਮਰਾਹ ਕਰਦੇ ਆ। ਦੇਖੋ, ਰਾਜਨੀਤੀ ਜਿਹੜੀ ਹੈ ਉਹ ਕੰਮ ਕਰਨ ਵਾਲਿਆਂ ਲਈ ਰਾਜਨੀਤੀ, ਜਿਹਨੇ ਕੰਮ ਕਰਨਾ ਉਹ ਰਾਜਨੀਤੀ ਨਹੀਂ ਕਰੇਗਾ, ਜਿਹਨੇ ਰਾਜਨੀਤੀ ਕਰਨੀ ਉਹ ਕੰਮ ਨਹੀਂ ਕਰੇਗਾ।
ਤੁਹਾਨੂੰ ਬਣਾ ਦੇ ਲੀਡਰ ਤੇ ਬਣਾ ਦੋਗੇ ਤੇ ਵਿਕਾਸ ਕਰ ਦੋਗੇ?
ਭਾਜੀ, ਜੇ ਮੈਂ ਲੀਡਰ ਬਣਿਆ, ਜੇ ਮੈਂ ਅੱਜ ਲੀਡਰ ਬਣਦਾ, ਤੁਸੀਂ ਯਕੀਨ ਕਰਿਓ, ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਅੱਜ ਮੈਂ ਕਹਿ ਰਿਹਾ ਸਾਡੇ ਦੇਸ਼ ਦੀ ਕੁਰਸੀ ਦੇ ਵਿੱਚ ਹੀ ਸਮੱਸਿਆ ਹੈ, ਸਾਡੇ ਦੇਸ਼ ਦੀ ਕੁਰਸੀ ਦੇ ਵਿੱਚ ਹੀ ਦਿੱਕਤ ਹੈ, ਜਿਹੜਾ ਇੱਥੇ ਬੈਠੇਗਾ ਉਹ ਉੱਦਾਂ ਦਾ ਹੋ ਜਾਏਗਾ। ਇੱਦਾਂ ਦੇ ਬਹੁਤ ਸਾਰੇ ਜਿਹੜੇ ਸਿਸਟਮ ਆ, ਬੜੇ ਸਾਰੇ ਨਾਮ ਆ, ਉਹ ਤੁਹਾਡੇ ਸਾਹਮਣੇ ਨੇ ਕਿ ਜਿਹੜੇ ਕਿ ਇਮਾਨਦਾਰੀ ਦਾ ਪੱਲੜਾ ਪੱਲੜੇ ਦੀਆਂ ਗੱਲਾਂ ਕਰਕੇ ਉਹ ਉਸ ਤੋਂ ਬਾਅਦ ਕੁਰਸੀ ਤੇ ਬਹਿੰਦੇ ਆ। ਜਦੋਂ ਬਹਿੰਦੇ ਆ, ਮੈਂ ਕਹਿੰਦਾ ਵਰਿੰਦਰ ਕਸ਼ਯਪ ਦੀ ਗੱਲ ਕਰ ਲਓ, ਮੈਂ ਅੱਜ ਇਮਾਨਦਾਰੀ ਨਾਲ ਲੋਕਾਂ ਦੇ ਕੰਮ ਕਰ ਰਿਹਾ, ਇੱਕ ਰੁਪਈਆ ਅੱਜ ਤੱਕ ਕਿਸੇ ਦਾ ਲੈਣ ਦੇਣ ਨਹੀਂ ਹੋਇਆ। ਮੈਂ ਕਹਿੰਦਾ ਮੈਂ ਕੱਲ ਨੂੰ ਕੁਰਸੀ ਤੇ ਬਹਿ ਗਿਆ ਤਾਂ ਮੈਂ ਚੋਰ ਬਣ ਜਾਊਂਗਾ, ਡਕੈਤ ਬਣ ਜਾਊਂਗਾ, ਲੁੱਟਣ ਵਾਲਾ ਬਣ ਜਾਊਂਗਾ।
ਤੇ ਹੁਣ ਦਾਅਵਾ ਤਾਂ ਕਰ ਰਹੇ ਨੇ, ਹੁਣ ਦਾਅਵਾ ਤਾਂ ਕਰ ਰਹੇ ਨੇ, ਕਿਵੇਂ ਬਣੂਗੀ ਫਿਰ ਇਹ?
ਨੇਤਾ ਨੇਤਰਹੀਣ ਤਾਕਤਾਂ ਹੀ ਭਾਜੀ, ਇਹ ਬਣਨੀ ਨਹੀਂ, ਇਹ ਤਾਂ ਅੱਜ ਇਹਨਾਂ ਕੋਲੇ ਮੌਕਾ ਵਾ, ਜੇ ਅੱਜ ਇਹ ਕੰਮ ਕਰਾ ਕੇ ਤਾਂ ਕਰਾ ਕੇ, ਨਹੀਂ ਤਾਂ ਇਹ ਇਹਨਾਂ ਨੂੰ ਨਾ ਚਾਹੀਦਾ, ਕਲੋਨੀ ਵਾਲਿਆਂ ਨੂੰ ਚਾਹੀਦਾ ਇਹਨਾਂ ਨੂੰ ਬਾਹਰ ਕੱਢਣ। ਆ ਦੇਖੋ, ਪਿੱਛੇ ਵੀ ਪ੍ਰਚਾਰ ਹੋ ਰਿਹਾ। ਇਹਨਾਂ ਤੋਂ ਇਹਨਾਂ ਤੋਂ ਇਹ ਤਾਂ ਪੁੱਛਣਗੇ ਇਹਨਾਂ ਨੇ ਕੰਮ ਕਦੋਂ ਕੀਤਾ। ਆ ਪ੍ਰਚਾਰ ਕਰ ਰਹੇ ਆ ਬੀਜੇਪੀ ਵਾਲੇ, ਇਹ ਕਿਉਂ ਨਹੀਂ ਬਣਵਾ ਕੇ ਦੇ ਰਹੇ? ਪਹਿਲਾਂ ਬਣਵਾਉਣ ਦੀ ਗੱਲ ਕਰਨ, ਫਿਰ ਵੋਟਾਂ ਮੰਗਣ। ਪਰ ਇਹ ਵੋਟਾਂ ਮੰਗ ਰਹੇ ਆ।
ਹੂੰ ਸਾਰੀ ਪਾਰਟੀਆਂ ਆ ਰਹੀਆਂ ਨੇ ਵੋਟਾਂ।
ਲੇਕਿਨ ਕੀ ਇਹਨਾਂ ਨੇ ਕੀ ਇਹਨਾਂ ਨੇ ਕੰਮ ਕਰਾ ਕੇ ਦਿੱਤਾ? ਅੱਜ ਇਹ ਪ੍ਰਚਾਰ ਕੇ ਇਹਨਾਂ ਨੂੰ ਕਲੋਨੀ ਵਾਲੇ ਬਾਹਰ ਕੱਢਣ, ਕੋਈ ਵੀ ਪਾਰਟੀ ਆਵੇ ਉਹਨਾਂ ਨੂੰ ਬਾਹਰ ਕੱਢਣ। ਕਿਉਂ ਪ੍ਰਚਾਰ ਕਰਨ ਦੇ ਰਹੇ ਜਦ ਕੰਮ ਨਹੀਂ ਕਰਵਾਇਆ ਤਾਂ?
ਉਹ ਤਾਂ ਕਹਿ ਰਹੇ ਨੇ ਅਸੀਂ ਬਣਵਾਵਾਂਗੇ, ਸਾਨੂੰ ਜਿਤਾਓ।
ਕੌਣ ਬਣਵਾਵਾਂਗੇ? ਅੱਜ ਤੱਕ ਸੁੱਤੇ ਪਏ ਸੀ।
ਜਸਪਾਲ ਗਿਆਸਪੁਰਾ, ਉਹਨਾਂ ਨੇ ਕਿਹਾ ਗਿਆਸਪੁਰਾ ਗਿਆਸਪੁਰਾ ਜਸ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਗਿਆਸਪੁਰਾ ਜਸਪਾਲ, ਉਹਨਾਂ ਨੇ ਕਿਹਾ ਕਿ ਮੈਂ ਬਣਵਾ ਕੇ ਦਵਾਂਗਾ।
ਸਾਰੀ ਕਲੋਨੀ ਨੂੰ ਇੱਕ ਸਾਰੀ ਕਲੋਨੀ
ਰਜੇਸ਼ ਮਿਸ਼ਰਾ ਜੀ ਆਏ ਨੇ, ਉਹ ਕਹਿੰਦੇ ਮੈਂ ਬਣਵਾ ਕੇ ਦਵਾਂਗਾ ਪਹਿਲ ਦੇ ਆਧਾਰ ਤੇ, ਤੇ ਹੋਰ ਕਾਂਗਰਸ ਤੇ ਆਮ ਆਦਮੀ ਪਾਰਟੀ ਕਹਿੰਦੀ ਬਣਾ ਕੇ ਦਵਾਂਗੇ।
ਮੈਂ ਮੈਂ ਇਹ ਰਜ- ਇਹ ਰਜੇਸ਼ ਮਿ- ਇਹ ਰਜੇਸ਼ ਮਿਸ਼ਰਾ ਜੀ ਦੀ ਗੱਲ ਗੱਲ ਕਰ ਰਹੇ ਹੋ। ਇਹ ਰਜੇਸ਼ ਮਿਸ਼ਰਾ ਜੀ ਦਾ ਪੁਰਾਣਾ ਆਫਿਸ, ਜਦੋਂ ਪਿਛਲੀ ਵਾਰ ਇਲੈਕਸ਼ਨ ਲੜੇ ਉਦੋਂ ਵੀ ਇਸ ਮਹੱਲੇ 'ਚ ਸੀ, ਤੇ ਪੰਜ ਸਾਲ ਕਿੱਥੇ ਕੁੰਭਕਰਨੀ ਨੀਂਦ ਸੁੱਤੇ ਰਹੇ? ਪੰਜ ਛੇ ਸੱਤ ਸਾਲ ਹੋ ਗਏ ਇਲੈਕਸ਼ਨ ਨੂੰ, ਅੱਜ ਤੱਕ ਕੁੰਭਕਰਨੀ ਨੀਂਦ ਸੁੱਤੇ ਰਹੇ।
ਨਹੀਂ ਆਏ ਤਾਂ ਜਸਪਾਲ ਜੀ ਵੀ ਸੀ ਇੱਥੇ।
और जनाब, आ रोड का हाल देख लो।
ਆ ਪਬਲਿਕ ਨੂੰ
रोड रो, नहीं, पब्लिक नहीं, मैं भी इसी कॉलोनी में रहता हूँ।
ਜੀ ਜੀ ਜੀ
ਉਹੀ ਗੱਲ ਕਰ ਰਹੇ, ਇੱਥੇ ਦੀ ਪਬਲਿਕ ਨਾਲ ਗੱਲ ਕਰੋ।
आप देखो, आप देखो, यहाँ पे कोई भी सीवरेज की तो सबसे छोड़ो बात, पहले रोड नहीं है कितने, और जो पिछले जितने भी जीते हुए हैं पार्षद, उन्होंने कभी भी हमारे गली का चक्कर नहीं लगाया।
जी। जिन्होंने कॉलोनी बनवाई थी उन्होंने कुछ आपको सुविधा नहीं दी इसमें?
सुविधा है, कॉलोनी की तरफ से सुविधा है, ऐसे नहीं है कि नहीं है। लाइट है, सीवरेज है, सब कुछ है, बट रोड तो पक्का होना चाहिए ना। वो भी देखो, हमने अपने घर के आगे सभी ने वो डाला हुआ है अपना बच्चों के रख, मतलब कुछ भी जो भी।
ਹੋਵੇ ਬੀਜੇਪੀ, ਹੋਵੇ ਅਕਾਲੀ ਦਲ, ਹੋਵੇ ਆਮ ਆਦਮੀ ਪਾਰਟੀ, ਹੋਰ ਕਿਹੜੀ ਪਾਰਟੀ, ਕਾਂਗਰਸ ਪਾਰਟੀ, ਮੈਂ ਚਾਰੇ ਪਾਰਟੀਆਂ ਨੂੰ ਕਹਿਣਾ ਵਾਂ ਕਿ ਯਾਰ ਬਣਵਾ ਕੇ ਦਿਓ, ਹਾਰ ਪਵਾਓ, ਵੋਟਾਂ ਲਓ। नहीं, अगर ये बनवा सकते हैं तो बहुत अच्छी बात है, अगर नहीं बनवा सकते तो मोहल्ला निवासियों को चाहिए, इस इलाके के लोगों को चाहिए कि जैसे चोरों के लिए पहरे नहीं रात को लगाए जाते थे, इनके लिए पहरे लगा लें। अगर कोई अंदर आता है तो इनका जिंदाबाद मुर्दाबाद वहीं नुक्कड़ पे कर दे। उसके बाद इनकी या तो इस मोहल्ला निवासियों की ज़मीर को दीमक लग गई है या तो इनकी ज़मीर को दीमक लगा है। तो नेता तो है ही ऐसे, लेकिन ये मोहल्ला निवासी उससे ज़्यादा कसूरवार हैं जो अपने इलाके में इन लोगों को घुसने दे रहे हैं,
क्यों नहीं आवाज ਚੱਕ ਰਹੇ
नहीं नहीं,
प्रचार करने दे
ਤੁਸੀਂ?
देखिए
ਤੁਸੀਂ
रहे हैं।
देखिए देखिए, मेरी बात सुनिए, घुसना तो जरूरी है।
ਕਲੋਨੀ ਚ ਰਹਿੰਦੇ, ਕਿਉਂ ਨਹੀਂ ਆਵਾਜ਼ ਚੱਕ ਰਹੇ?
जब वो घुसेंगे नहीं, पहले नंबर, जब घुसेंगे नहीं तो समस्या कहाँ से देखेंगे? अगर बच्चा कोई रोता नहीं है तो उसको दूध कौन पिलाता है?
पिछली बार भी घुसे थे, वोटें डाली आप लोगों ने, उस वक्त भी बनाई थी।
नहीं, पिछली बात बार।
पिछले बार की बात कर रहा हूं, जो अभी माननीय राजेश मिश्रा जी बीजेपी के कैंडिडेट यहां से अभी गुजरे हैं चुनाव प्रचार करते हुए, ये इनका ऑफिस इसी इलाके में था।
आप बीजेपी बीजेपी का विरोध क्यों कर रहे हो? आप बाकी पार्टियों को क्यों नहीं बोल रहे?
मैं सारी पार्टियों की बात कर रहा हूं, बीजेपी क्या, अकाली दल क्या, आम आदमी पार्टी क्या, कांग्रेस क्या, किसी ने इधर आके काम नहीं करवाया।
और अकाली दल ने तो स्वयं ये, ये कॉलोनी को काटा है। मैं तो चारों को कसूरवार मान रहा हूँ, लेकिन अभी जो प्रचार करते हुए गुजरे तो मौके पे तो कहते हैं ना, मौके पे जिसका बच्चा पकड़ा जाए चोर वही साबित होता है। तो इनका तो यहाँ पे पांच पिछली बार भी कार्यालय था, चुनावी कार्यालय यहाँ था, तो उसके बाद क्यों नहीं आए?
देखिए, हमारा रिक्वेस्ट है, हमारा रिक्वेस्ट यही रहेगा कि चलो ठीक है, प्रचार करें, सरकार भी है, प्रचार जब नहीं करेंगे तो वोट किसी को नहीं मिलेगा। बस हमारे कॉलोनी के विकास का ध्यान दे, that's all.
आप आप अपनी ज़मीर को जिंदा करके बोलिए कि यहाँ एक मिनट, जो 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 भी यहाँ आएगा उसको वोट डालने की इच्छा होती है इस कॉलोनी में रह के?
नहीं, हमारा ज़मीर जिंदा है जी, क्यों नहीं इच्छा होगी, क्यों नहीं होगी? हम इतने अच्छे कॉलोनी में रहते हैं। इस गैसपुरा का सबसे अच्छा कॉलोनी ये है जिसके रोड जिसकी रोड अठारह और नहीं नहीं बनी, जबकि तीस फीट का इसमें रोड है।
नहीं बनी,
और ये पूरी पूरी तरीके से यू घूमता है, जिस गली से निकलोगे दूसरी गली से आप निकल जाओगे। ऐसे कॉलोनी आप यहाँ दिखा दो, संवारने की जरूरत है।
संवारने की जरूरत है। हम्म उसके लिए कोई नहीं आ रहा अभी।
अभी तक तो नहीं आया। अभी देखिए, अभी हमारे अभी हमारे एमएलए साहिबा आई थी तो एक उन्होंने पंप के लिए उद्घाटन करके गई हुई है।
उद्घाटन किया, पाइपें रखी वहाँ,
अब हाँ, अब काम कब लगेगा ये तो उन चलो पाइपों का देखो, लोहा है, लोहा में तो जंग लग जाती है।
जंग भी तो लगी है पाइपों में, पाइपें लगी है।
जो कहते हैं ना कि लोहा जितना सड़ता है उतना ही बढ़ता है, तो वो हाल है।
हम्म तो जी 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 जी
चलिए ठीक है, और बताइए। ठीक है जी।
इस कॉलोनी का नाम सिटी गार्डन कॉलोनी है, बट यहाँ बच्चों के लिए कोई पार्क नहीं है, कोई बुजुर्गों का साथ नहीं है।
जी। गार्डन है क्या? गार्डन है क्या यहाँ?
ये सिटी गार्डन नाम रखा गया, पार्क यहाँ कोई नहीं है।
जी।
इससे बड़ा पार्क आप आगे जाके तालाब वाला पार्क देखो, वहाँ क्या हाल है, जो पानी भरे होते हैं वहाँ बच्चे मगरमच्छ जैसे मछलियाँ जैसे नहाते हैं, ये हालात है।
हम्म जिसमें पानी भरा होता है। जी जी
सिटी गार्डन कॉलोनी नाम रखा गया इसका। अब आप देखिए कितना विकास हो रहा है।
जी
अच्छा, एक चीज और, जो यहाँ के प्रत्याशी हैं, मैं कहता हूँ आम आदमी पार्टी से हैं सर्वजीत सरबा जी, उनकी पहुंच सीधे ऊपर तक है।
जी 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 हम्म मौजूदा सरकार
बीजेपी से है राजेश मिश्रा जी, उनकी पहुंच मोदी तक ही नहीं, उत्तर प्रदेश, बिहार कई नेताओं से है, यहाँ तक पहुंच है।
केंद्र तक।
उसके बाद आ जाओ आप कांग्रेस, कांग्रेस से है अनमोल दत्त जी, कैबिनेट मिनिस्टर के साथ उनका खाना पीना सोना जागना सब कुछ है, एक्स कैबिनेट मिनिस्टर के साथ, उससे नीचे बात नहीं बनती। और चौथी पार्टी अकाली दल, सुखबीर बादल और जसपाल सिंह जी ग्यासपुरा एक ही हैं, उसमें कोई दो बंटे नहीं है। इतनी इतनी पहुंच, आप पहुंच की बात ये कह रहे हैं कि जी एक ये कह रहे हैं जी कुछ बनवाओ तो हम कुछ करें। मैं कहता हूं जी ये कहां से कहां तक इनकी पहुंच है, तो बनवा क्यों नहीं रहे यार? पहले बनवाओ, बनवा के वोटें लो।
खुद की कॉलोनी भी तो उनकी खुद की थी।
मैं वही तो कह रहा हूं, लेकिन कोई यहाँ पे काम नहीं करवाएगा। आज वोटें मांगने आए हैं। मैं तो कहता हूं सारी कॉलोनी इकट्ठी हो जाए और एकजुट होके सड़कों पे उतर जाए इनके खिलाफ। चुनाव आयोग को मजबूर होके इनके नॉमिनेशन कैंसिल करने पड़ जाए जिन्होंने यहाँ से नॉमिनेशन भरे हैं। जब यहाँ काम नहीं हो रहा है, यहाँ इस इलाके की सड़कें नहीं बन रही, तो वो घुस कैसे रहे, किस बेशर्मी से घुस के यहाँ पे वोट मांग रहे हैं?
ਜੀ ਜੀ ਜੀ।
और रात को शराब भी होते हैं एक ਨੰਬਰ।
ਆਂਟੀ, ਕੀ ਕੀ ਦਿੱਕਤ ਹੈ ਇੱਥੇ? ਨਸ਼ੇੜੀ ਵੀ ਬਹਿੰਦੇ ਆ, ਕੀ ਹੈ?
ਹਾਂਜੀ ਹਾਂਜੀ, ਬਹੁਤ ਇੱਕ नंबर में नशेड़ी बहुत ਬਹਿੰਦੇ हैगे रात को, हम हम नहीं जाते उस गली में रात को।
अच्छा।
हाँ ना, इत्थे कोई मंदिर है, मंदिर को जगह दी है इन्होंने, हाकम सिंह ने। ये नहीं हक है।
बेच के खा गए।
बेच के खा नहीं।
ਸੀਗੇ ਸਾਰੇ ਵੇਚ ਕੇ ਖਾ ਸਾਰੇ ਵੇਚ ਕੇ ਖਾ ਗਏ ਜੀ।
नहीं है ना, काके बोल रहे हैं।
बना नहीं ना, बना नहीं, बना नहीं ना अभी, बना नहीं अभी।
वो स्कूल के साथ, स्कूल के साथ। नहीं आड़ा, हमको बड़ी दूर जाना पड़ता है, या तो वो मंदिर जाओ या फिर वो मंदिर जाओ या वो मंदिर जाओ।
सड़कें कितनी शानदार है यहाँ।
अच्छा- अच्छी है सड़क तो बहुत ਤੇਤੀ ਫੁੱਟ ਹੈ, ਪਰ ਉਈਆਂ ਗ- ਅ, ਪੱਕੀ नहीं है।
हम्म हम्म
ਉਈਆਂ तो सड़क तो चौड़ी है पर पक्की तो नहीं है ना।
अच्छा, वोट किसको डालनी है इस बार? क्या लगता है किसको वोट डालेंगे तो ये संवारेगा?
ਜਿਹੜਾ काम पहले काम कर देंगे उसको तो वोट पा देनी।
इस बार पहले काम करवाएंगे सबसे जो आएगा।
हाँ, सारे करो, काम कराओ तो हम वोट पा देंगे सारे। हम खुद मोहल्ले वाले सारे पा देंगे। ਮੇਰੇ ਮੁੰਡੇ ਨੇ ਤਿੰਨ ਸੌ ਚਾਰ ਸੌ ਸਾਈਨ ਕਰਵਾਏ ਸਾਰਿਆਂ ਤੇ, ਕਿਸੇ ਨੇ ਨਹੀਂ ਕਰਾਏ। ਤਿੰਨ ਸੌ ਚਾਰ ਸੌ ਸਾਈਨ ਜਦ ਬੋਲਾ ਪੇ ਸੜਕਾਂ ਪੱਕੀਆਂ ਹੋ ਜਾਣੀਆਂ ਤੁਹਾਡੀਆਂ, ਫਿਰ ਕੋਈ ਨਹੀਂ, ਫਿਰ ਕੋਈ ਨਹੀਂ।
ठीक है।